ਬਾਈ, ਕਰਦੇ ਕੀ ਹੋ ਸਾਰੇ?
ਵਿਹਲੇ।
ਵਿਹਲੇ, ਵਿਹਲੇ। ਇੱਕ ਸਲਾਹ ਦਵਾਂ, ਆ ਕੰਮ ਛੱਡਿਓ ਨਾ।
ਵਿਹਲੇ ਰਹਿਣ ਵਾਲਾ ਕੰਮ ਤਾਂ ਨਾ ਬਸ ਧੰਨ ਧੰਨ ਹੈ।
ਆੜਾ ਬਾਬੇ ਦਾ।
ਸੋਹਣੀਆਂ ਬੰਨੀਆਂ ਵੀ, ਕੀ ਪਤਾ ਇੱਥੋਂ ਘਰਵਾਲਿਆਂ ਵਾਸਤੇ ਨੂੰਹ ਹੀ ਲੈ ਜਾਈਏ।
ਆ ਬੱਚਾ ਤੁਹਾਡਾ ਹੀ? ਸ਼ਰਾਰਤੀ ਕਿੰਨਾ ਕੁ ਜੀ?
ਬਹੁਤ ਸ਼ਰਾਰਤੀ ਆ, ਪੰਗਾ ਲੈ ਕੇ ਦੇਖੋ ਤੁਸੀਂ।
ਐਵੇਂ ਹੀ ਕੁੱਟ ਖਾ ਲਾਂਗੇ, ਕੰਮ ਕੌਣ ਕਰੂ ਫਿਰ ਸਾਡਾ? ਚਾਅ ਨਹੀਂ ਚੜ੍ਹਿਆ?
ਚਾਅ ਪੂਰਾ ਚੜ੍ਹਿਆ ਹੈ। ਚਾਅ ਕਿਉਂ ਨਹੀਂ ਚੜ੍ਹਿਆ? ਤਾਂ ਹੀ ਘੁੰਮਣ ਆਇਆ ਵਾਈਫ ਨੂੰ ਲੈ ਕੇ, ਜੇ ਚਾਅ ਚੜ੍ਹਿਆ।
ਕਿੰਨਾਂ ਨੂੰ ਜ਼ਿਆਦਾ ਹੈਂਡਲ ਕਰਨਾ ਔਖਾ ਹੁੰਦਾ, ਹਸਬੈਂਡ ਨੂੰ ਕਿ ਬੇਟੀ ਨੂੰ?
ਹਸਬੈਂਡ।
ਹਸਬੈਂਡ ਨੂੰ। ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Out route gedi ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਟਿਆਲਾ ਸ਼ਾਹੀ ਸ਼ਹਿਰ ਜਿਹੜਾ ਆਪਣੇ ਸ਼ਾਹੀ ਕੰਮਾਂ ਦੇ ਵਾਸਤੇ ਮਸ਼ਹੂਰ ਆ। ਪਟਿਆਲਾ ਤੋਂ ਨਾ ਇੱਕ ਏਅਰਲਾਈਨ ਲੱਗੀ ਹੋਈ ਹੈ, ਸਿੰਗਾਪੁਰ ਏਅਰਲਾਈਨਸ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਪਟਿਆਲਾ ਦੇ ਵਿੱਚ ਪਟਿਆਲਾ ਕਾਰਨੀਵਲ ਜਿਹੜਾ ਫੇਅਰ ਲੱਗਿਆ ਹੋਇਆ। ਸੋ ਅੱਜ ਅਸੀਂ ਸੋਚਿਆ ਵੀ gedi route ਦੇ ਵਿੱਚ ਕਿਉਂ ਨਾ ਇੱਥੇ ਘੁੰਮਿਆ ਜਾਵੇ। ਆਜੋ ਫਿਰ ਆਪਾਂ ਫਲਾਈਟ ਲੈਂਦੇ ਆ। ਆਜੋ ਜੀ। ਹੈਲੋ, ਕਿਵੇਂ ਹੋ ਜੀ?
ਵਧੀਆ ਜੀ।
ਠੀਕ ਹੋ? ਚੜ੍ਹ ਜੀ ਫਲਾਈਟ?
ਚੜ੍ਹ ਜਾਓ।
ਆਜੋ ਫਿਰ, ਆਜੋ ਜੀ, ਆਜੋ ਚੱਲੀਏ। ਸੋ ਆਪਣੇ ਨਾਲ ਪਾਇਲਟ ਸਾਹਿਬ ਮੌਜੂਦ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ, ਵਧੀਆ।
ਕਿੱਥੇ ਕੁ ਲੈ ਚੱਲੋਗੇ ਸਾਨੂੰ ਹੁਣ?
ਇਹ ਤਾਂ ਬਸ ਜਿੱਥੇ ਕਹੋ ਚਲੋ, ਸਿੰਗਾਪੁਰ ਜਾ ਰਹੇ ਹਾਂ।
ਸਿੰਗਾਪੁਰ ਜਾ ਰਿਹਾ?
ਹਾਂ।
ਦੇਖਿਓ ਕਿਤੇ ਰਸਤੇ 'ਚ ਡਿੱਗ ਨਾ ਦਿਓ, ਮੈਨੂੰ ਡਰ ਬੜਾ ਲੱਗਦਾ।
ਨਹੀਂ ਜੀ, ਨਹੀਂ।
ਕੀ ਨਾਮ ਹੈ? ਸੁਖਵਿੰਦਰ ਸਿੰਘ?
ਹਾਂ, ਸੁਖਵਿੰਦਰ ਸਿੰਘ।
ਐਦਾਂ ਕਰਦੇ ਸਾਰਿਆਂ ਨੂੰ ਹਾਏ। ਆਜੋ ਜੀ, ਆਜੋ ਫਿਰ ਅੱਗੇ ਚੱਲਦੇ ਆਂ। ਸੋ ਜਿੱਦਾਂ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦੁਕਾਨਾਂ ਲੱਗੀਆਂ ਹੋਈਆਂ ਨੇ ਵੱਖ-ਵੱਖ ਤਰੀਕੇ ਦੀਆਂ। ਸੋ ਆਪਾਂ ਗੱਲਾਂ ਬਾਤਾਂ ਕਰਾਂਗੇ ਦੁਕਾਨ ਵਾਲਿਆਂ ਦੇ ਨਾਲ। ਬਾਈ, ਕੀ ਹਾਲ ਆ?
ठीक है भैया।
कहाँ से हो?
बिहार से।
बिहार से। क्या करते हो यहाँ पे?
यहाँ पे कुर्ती बेचते हैं।
क्या करते हो? क्या करते हो?
कुछ नहीं।
क्या नाम है आपका?
लखन कुमार।
कहाँ से?
जम्मू से सर।
जम्मू से?
हाँ जी।
क्या करते हो यहाँ पे?
ये कश्मीरी वर्क है।
ਅੱਛਾ, ਤੁਸੀਂ ਤੇ ਹਿੰਦੀ ਬੋਲ ਲੈਂਦੇ, ਮੈਂ ਕਿਹਾ ਬਿਹਾਰੀ ਬੋਲੀ ਜਾਂਦਾ ਮੈਂ।
ਨਹੀਂ, ਨਹੀਂ।
ਅੱਛਾ, ਕੀ ਨਾਮ, ਕੀ ਨਾਮ?
लखन ਕੁਮਾਰ।
ਹਾਂ, ਅੱਛਾ, ਸੂਟਾਂ ਦੀ ਲਾਈ ਹੋਈ ਹੈ ਤੁਸੀਂ ਸਟਾਲ?
हाँ जी।
ਪੱਕਾ?
ट्रेडिशनल हैंडीक्राफ्ट का।
ਅੱਛਾ, ਟ੍ਰੈਡੀਸ਼ਨਲ ਆ।
हाँ जी।
ਦੱਸੋ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
जैसे हैंड वर्क, लॉन्ग कुर्ती।
ਥੋੜ੍ਹਾ ਅੱਗੇ ਆ ਜਾਓ, ਆਵਾਜ਼ ਨਹੀਂ ਆਉਣੀ। ਹੁਣ ਦੱਸੋ।
Hand work, hand work sir.
ਅੱਛਾ, ਰੰਗ ਬੜੇ ਸੋਹਣੇ ਸੋਹਣੇ ਨੇ। ਕਿਹੜਾ ਰੰਗ ਆ?
ये इसमें बहुत सारे कलर्स है।
ਕੀ ਰੇਟ ਕੀ ਆ?
ये 650।
650।
हाँ जी।
ਤੇ ਸਾਡੇ ਚੈਨਲ ਵਾਲਿਆਂ ਵਾਸਤੇ?
650, अच्छा है ये।
ਡਿਸਕਾਊਂਟ ਕਰ ਦਿਓ।
हाँ, डिस्काउंट हो जाएगा।
ਆ ਜਾਓ ਜੀ, ਆ ਜਾਓ। ਇਦਾਂ ਦੇ ਸੂਟ ਆਪਾਂ ਅੱਗੇ ਲੈ ਕੇ ਚੱਲਦੇ ਆਂ, ਦੇਖਦੇ ਆਂ। अरे भैया, क्या नाम है?
हमारा नाम शाकिर हुआ।
हाँ जी?
मोहम्मद शाकिर।
मोहम्मद, कहाँ से?
भागलपुर, बिहार से।
इसके बारे में बताओ, क्या बेच रहे हो आप? सूट बेच रहे हो?
ये हमारा भागलपुरी प्रोडक्ट है, हैंडलूम का, हैंडमेड बना हुआ है, सिल्क सूट है।
अच्छा, क्या रेट है?
1000 से स्टार्ट है, 1000, 1200, 1500।
हमारे चैनल वालों को कितना डिस्काउंट दोगे?
अरे, आपका ही दुकान है सर, जो मर्जी ले जाइए सर।
वाह, मेरी जान, क्या बात है।
जो पसंद है ले जाइए। और
ठीक है, ठीक है, ठीक है, मिलते हैं। ਆ ਜਾਓ ਜੀ, ਅੱਗੇ ਚੱਲਦੇ ਆਪਾਂ। ਫੈਮਿਲੀ ਘੁੰਮੀ ਜਾਂਦੀ ਆ।
ਬਾਈ, ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰੁਣ ਕੁਮਾਰ ਹੈ ਜੀ।
ਇੱਥੇ ਘੁੰਮਣ ਵਾਸਤੇ ਆਏ?
ਬਿਲਕੁਲ ਜੀ।
ਫੈਮਿਲੀ ਨਾਲ ਆਏ ਹੋ?
ਹਾਂਜੀ ਸਰ।
ਕੌਣ ਨੇ ਇਹ?
ਇਹ ਮੇਰੇ ਬੱਚੇ ਹੈ ਜੀ ਦੋਨੋਂ, ਇਹ ਮੇਰਾ ਬੇਟਾ, ਇਹ ਮੇਰੀ ਬੇਟੀ।
ਕੌਣ ਜ਼ਿਆਦਾ ਸ਼ਰਾਰਤੀ ਆ?
ਸ਼ਰਾਰਤੀ ਦੋਨੋਂ ਹੈ ਜੀ।
ਫੇਰ ਵੀ?
ਬਸ ਇਹ ਹੈ।
ਕੀ ਨਾਮ ਆ ਬੱਚੇ?
ਆਪਣਾ ਨਾਮ ਬਤਾਓ ਬੇਟਾ।
ਹਾਂਜੀ, Shweta.
Pratya.
ਰਾਧਿਆ।
ਅੱਛਾ, ਤੇ ਇਹਨਾਂ ਦਾ ਕੀ ਨਾਮ ਆ?
Saksham.
भाई हैं आपके? प्यार करते हो आप इनसे? पीटते तो नहीं है ये? बोल तो लो ਨਾ, ਜੀਭ ਚੂਰਨ ਚੱਟਣ ਨੂੰ ਰੱਖੀ ਤੂੰ। ਚੱਲ ਠੀਕ ਆ, ਚੰਗਾ। ਹੈਲੋ ਕਰ ਦੋ, ਹੈਲੋ।
ਹੈਲੋ ਕਰ ਦੋ, ਸ਼ੇਕ ਹੈਂਡ ਕਰੋ।
ਚਲੋ, thank you. ਕੀ ਨਾਮ ਆ ਤੇਰਾ?
Saksham.
ਸਕਸ਼ਮ, कौन सी क्लास में हो?
Fourth.
Fourth में। ਨੱਚ ਕੇ ਦਿਖਾ ਦਿਓ ਇੱਕ ਵਾਰ ਯਾਰ, ਨੱਚ ਲਾ ਐਂ ਕਰਕੇ।
ਨਹੀਂ ਆਂਦਾ।
ਚਲੋ ਜੀ, ਆਜੋ, ਆਪਾਂ ਅੱਗੇ ਚੱਲਦੇ ਆਂ, ਫੈਮਿਲੀ ਨਾਲ ਗੱਲਾਂ ਬਾਤਾਂ ਕਰਦੇ ਆਂ। ਸੋ ਇੱਧਰ ਅੰਕਲ ਖੜੇ ਨੇ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਤਜਿੰਦਰ ਸਿੰਘ।
ਜੀ, ਤੁਹਾਡਾ ਨਾਮ ਹੀ?
ਮੇਰਾ ਤਜਿੰਦਰ ਕੌਰ।
ਤਜਿੰਦਰ ਕੌਰ। ਤੁਹਾਡਾ ਨਾਮ ਕੀ ਆ?
ਮਨਦੇਵ।
ਹਾਂਜੀ?
ਮਨਦੇਵ।
ਮੰਦਿਰ, ਓਕੇ।
ਮਨਦੇਵ ਸਿੰਘ।
ਮਿਸਿਸ ਨੇ ਤੁਹਾਡੇ?
ਹਾਂਜੀ।
ਅੱਛਾ, ਇੱਥੇ ਫਿਰ ਫੇਅਰ ਘੁੰਮਣ ਵਾਸਤੇ ਫੈਮਿਲੀ ਨਾਲ?
ਹਾਂਜੀ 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 ਹਾਂਜੀ, ਫੈਮਿਲੀ ਨਾਲ ਜੀ।
ਕਦੋਂ ਤੋਂ ਹੀ ਇਕੱਠੇ?
ਇਹ 20 ਸਾਲ ਤੋਂ।
20 ਸਾਲ ਤੋਂ।
ਹਾਂਜੀ।
ਵਿਆਹ ਤੋਂ ਪਹਿਲਾਂ ਤੇ ਜਾਂਦੇ ਆ? ਅਰੇਂਜ ਮੈਰਿਜ?
ਨਾ ਜੀ, ਅਰੇਂਜ ਮੈਰਿਜ ਹੈ ਜੀ।
ਅਰੇਂਜ ਮੈਰਿਜ, ਵਧੀਆ ਲੰਘੀ ਜਾਂਦਾ?
ਹਾਂਜੀ ਹਾਂਜੀ ਹਾਂਜੀ।
ਕੀ ਡਿਮਾਂਡ ਆਈ ਫਿਰ ਅੱਜ ਦੀ?
ਇਹਨਾਂ ਤੋਂ ਬਸ ਇੰਜੋਇਮੈਂਟ ਇੱਥੇ, ਬਸ ਫੈਮਿਲੀ ਦੇ ਨਾਲ, ਨਥਿੰਗ ਐਲਸ।
ਹਾਂਜੀ। ਸੂਟ ਲੱਗੇ ਹੋਏ ਨੇ ਪਿੱਛੇ।
ਸੂਟ ਵਧੀਆ ਨਹੀਂ, ਦੇਖ ਲੈ, ਬਸ ਇੰਜੋਇਮੈਂਟ ਹੈ, ਬੱਚੇ ਨੂੰ ਘੁਮਾਉਣਾ ਸੀ, ਬਿਜ਼ੀ ਸ਼ਡਿਊਲ ਚੋਂ ਨਿਕਲ ਕੇ ਆਏ ਆ, that is the priority, nothing, ਹੋਰ ਕੁਝ ਨਹੀਂ।
ਹਾਂਜੀ। ਅੱਛਾ, ਓਕੇ। ਅੰਗਰੇਜ਼ੀ ਦੇ ਵਿੱਚ ਵੀ ਗੱਲਾਂ ਕਰਦੇ ਆ। Sir, what is your qualification?
I am MSc BEd, I am a teacher. Yeah.
Okay, it's too much coming Angrezi from your side. I am not that type of Angrezi.
Okay, it's okay. ਅਸੀਂ ਮੈਂ ਪੰਜਾਬੀ ਵੀ ਬਹੁਤ ਸੋਹਣੀ ਬੋਲਦੀ ਹਾਂ, Hindi ਵੀ ਬੋਲਦੀ ਹਾਂ।
Yes. Punjab, Punjabi, ਪੰਜਾਬੀਅਤ ਜਿੰਦਾਬਾਦ।
ਹਾਂਜੀ, ਬਿਲਕੁਲ ਬਿਲਕੁਲ।
ਕਿੰਨਾ ਕੁ ਪਿਆਰ ਆਈ?
ਫੁੱਲ।
ਬਹੁਤ ਹੈ ਜੀ।
ਲੜਦੇ ਨੇ ਹੈ?
ਬਹੁਤ।
ਬਹੁਤ ਲੜਦੇ।
ਉਹ ਤਾਂ ਜ਼ਰੂਰੀ ਹੈ ਜੀ, ਲੜਨਾ ਜ਼ਰੂਰੀ ਹੈ ਜੀ।
ਲੜਾਈ is must.
ਹਾਂ, ਉਹ ਕਹਿੰਦੇ ਪਿਆਰ ਦੇ ਵਿੱਚ ਲੜਨਾ ਜ਼ਰੂਰੀ ਆ।
ਲੜਨਾ ਜ਼ਰੂਰੀ ਹੈ।
ਕਿੱਦਾਂ ਇਹ ਮਨਾਈਦਾ ਫਿਰ?
ਬਸ ਕੋਈ ਡਿਨਰ।
ਆਪੇ ਹੀ ਮੰਨ ਜਾਂਦੇ ਆ ਲੜ ਲੜ ਕੇ। ਜਦੋਂ ਕੰਮ ਹੁੰਦਾ ਤੇ ਇਹ ਕੰਮ ਕਰ ਦੋ।
ਅੱਛਾ, ਗਿਫਟ ਕੀ ਇਹਨਾਂ ਦਾ ਪ੍ਰੀਸ਼ੀਅਸ, ਤੁਹਾਨੂੰ ਹੁਣ ਤੱਕ ਦਾ ਸਭ ਤੋਂ ਪ੍ਰੀਸ਼ੀਅਸ ਗਿਫਟ ਕੀ ਹੈ ਇਹਨਾਂ ਦਾ?
ਆ ਇਹ ਮਾਈ ਸਨ।
ਆਹ ਆ, ਇਹ ਸਭ ਤੋਂ ਪ੍ਰੀਸ਼ੀਅਸ ਗਿਫਟ। ਹੋਰ ਆ ਮੈਨੂੰ ਦੇ ਦੇ ਯਾਰ।
ਕੇ ਲੈ ਲਓ, ਕੇ ਲੈ ਲਓ, ਲੈ ਲਓ।
ਲੈ ਲੈ, ਚੱਲ ਲੈ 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 ਲਾ। ਠੀਕ ਹੈ ਜੀ, ਚੰਗਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ। ਠੀਕ ਹੈ, thank you. ਆ ਜਾਓ ਜੀ, ਅੱਗੇ ਚੱਲਦੇ ਆਪਾਂ, ਅੱਗੇ ਗੱਲਾਂ ਬਾਤਾਂ ਕਰਾਂਗੇ ਜੀ।
ਆ ਜਾ।
ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂ, ਠੀਕ ਆ ਬਾਈ।
ਆ ਨਾਲ ਆ ਜਾਓ ਜੀ ਤੁਸੀਂ ਵੀ। ਕਿਵੇਂ ਹੋ?
ਠੀਕ, ਵਧੀਆ ਜੀ।
ਮਿਸਿਸ ਤੁਹਾਡੇ?
ਹਾਂਜੀ ਹਾਂਜੀ।
ਇਹ ਕੌਣ ਨੇ?
ਪੋਤਾ ਜੀ, ਪੋਤਾ।
ਕੀ ਨਾਮ ਆ ਤੇਰਾ? ਹਾਂਜੀ, ਗੁਰਜਸ ਸਿੰਘ।
ਗੁਰਜੱਸ। ਬਾਏ ਕਰਦੇ।
ਹੈਲੋ ਕਰ ਦੋ ਸਾਰਿਆਂ ਨੂੰ।
ਹੈਲੋ।
ਘੁੰਮਣ ਦੇ ਹੀ ਫੇਰ?
ਹਾਂਜੀ, ਘੁੰਮਿਆ ਜੀ।
ਕਿੰਨਾ ਕੁ ਸਾਲ ਹੋ ਗਏ ਨਾਲ ਰਹਿੰਦਿਆਂ ਨੂੰ?
ਸਾਨੂੰ 35 ਸਾਲ ਹੋ ਗਏ ਜੀ।
30 35 ਸਾਲ ਹੋ ਗਏ।
ਹਾਂ, ਆਂਟੀ ਨੇ ਖੁਸ਼ ਹੋ ਕੇ ਦੱਸਿਆ, ਵਧੀਆ ਚੱਲਣ ਦੀ ਲਾਈਫ।
ਵਧੀਆ ਵਧੀਆ।
ਬਹੁਤ ਵਧੀਆ ਜੀ, ਵਧੀਆ।
ਲੜਦੇ ਤਾਂ ਨਹੀਂ ਹੈਗੇ?
ਨਹੀਂ ਨਹੀਂ,
ਲੜਦੇ ਲੜਦੇ।
ਸੂਟ ਸਾਟ ਦਵਾਈ ਜਾਂਦੇ ਨੇ?
ਹਾਂਜੀ ਹਾਂਜੀ।
ਵਧੀਆ।
ਦੇਖ ਲਓ, ਜੇ ਕੋਈ ਗਿਲਾ ਸ਼ਿਕਵਾ ਹੈਗਾ ਅੱਜ ਦੱਸ ਦੋ, ਆਪਾਂ ਕੈਮਰੇ ਮੂਹਰੇ ਫੜ ਲੈਣਾ।
ਨਾ ਨਾ, ਸੂਟ ਤਾਂ ਸਭ ਕੁਛ ਆਪਣੇ ਹੀ ਹੱਥ ਲੈਣੇ।
ਅੱਛਾ, ਵਿਆਹ ਹੋਇਆ ਸੀ ਆਂਟੀ ਜਦੋਂ?
ਵਿਆਹ ਹੋਇਆ ਜੀ ਆਪਣਾ, ਉਦੋਂ ਕਿੱਦਾਂ ਜੀ ਆਏ ਸੀ ਬਰਾਤ ਦੇ ਵਿੱਚ? ਕਹਿੰਦੇ ਉਹ ਕਿਡਨੈਪ ਕਰਨ ਵਾਲੀ ਗੱਡੀ ਜੀ ਹੁੰਦੀ ਸੀ ਇੱਕ।
ਨਹੀਂ ਨਹੀਂ, ਇਹ ਤਾਂ ਬੰਦੇ ਹੀ 11 ਆਏ ਤੇ।
ਨਾ ਨਾ, ਸਾਡੇ ਸਿੰਪਲ ਵਿਆਹ ਤਾਂ, ਸਿੰਪਲ ਵਿਆਹ ਤਾਂ ਮਹਾ।
ਹਾਂ, ਲੜਦੇ ਤੇ ਨਹੀਂ ਤੁਹਾਡੇ ਨਾਲ?
ਨਾ ਨਾ ਨਾ, ਲੜਦੇ ਵਧੀਆ, ਐਨ ਐਨ ਇੰਜੋਏ ਪੂਰੇ।
ਵਧੀਆ ਨੇ, ਰੋਟੀ ਪਾਣੀ ਦੇ ਦਿੰਦੇ ਨੇ? ਲੜੇ ਨਹੀਂ ਹੈਗੇ 35 ਸਾਲਾਂ ਦੇ ਵਿੱਚ?
ਲੜਨ ਦਾ ਲੋੜ ਹੀ ਨਹੀਂ ਪੈਂਦੀ, ਵਧੀਆ ਇੰਜੋਏ, ਲਾਈਫ ਇੰਜੋਏ ਦੀ ਚੱਲ ਰਹੀ ਹੈ।
ਦੇਖ ਲਓ, ਝੂਠ ਬੋਲਣ ਦੇ ਤੁਸੀਂ ਮੈਨੂੰ ਲੱਗ। ਕਰਦੇ ਕੀ, ਕਿੱਤਾ ਕੀ ਆਪਣਾ?
ਮੈਂ ਰਿਟਾਇਰ ਹੋਇਆ ਰੂਰਲ ਡਿਵੈਲਪਮੈਂਟ ਚੋਂ, ਪੰਚਾਇਤ ਸੈਕਟਰੀ।
ਓਕੇ ਜੀ, ਤੁਹਾਡਾ ਕਿੱਤਾ ਹੀ? ਮੈਂ
ਹਾਊਸ ਵਾਈਫ।
ਇਹ ਹਾਊਸ ਵਾਈਫ।
ਹਾਊਸ ਵਾਈਫ ਨੇ, ਇਹ ਸਭ ਤੋਂ ਵਧੀਆ।
ਹਾਂ,
ਪੈਸੇ ਕਮਾਓ, ਅਸੀਂ ਤੇ ਬੈਠੇ ਆ, ਰੋਟੀਆਂ ਖਵਾਵਾਂਗੇ।
ਘਰ ਹਾਂ, ਵਧੀਆ ਜੀ ਵਧੀਆ।
ਵਧੀਆ ਵਧੀਆ, ਐਨ ਚੱਲ ਟਰਾਈ ਕਰਦੇ ਫਿਰ।
ਜਿੱਦਣ ਜਿੱਦਣ ਤਿੜ ਫਿੜ ਕੀਤੀ, ਅਸੀਂ ਰੋਟੀ ਨਹੀਂ ਖਵਾਣੀ, ਖਾਓ ਜਾ ਕੇ ਢਾਬੇ ਤੋਂ।
ਰੋਟੀ ਨਹੀਂ ਦੇਣੀ।
ਠੀਕ ਹੈ ਜੀ, ਮਿਹਰਬਾਨੀ ਮਿਹਰਬਾਨੀ।
ਠੀਕ ਹੈ ਜੀ, thank you.
ਬਹਿ ਗਿਆ ਬੱਤਕਾਂ 'ਚ, ਹੁਣ ਆਪਾਂ ਗੱਲਾਂ ਬਾਤਾਂ ਕਰਾਂਗੇ ਬੱਤਕਾਂ ਵਾਲਿਆਂ ਦੇ ਨਾਲ। ਯੇ ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Out route gedi ਵਿੱਚ ਤੁਹਾਡਾ ਸਵਾਗਤ ਹੈ। ਆ ਘੁੰਮਣ ਘੇਰੀਆਂ 'ਚ ਪਾਤਾ ਮੈਨੂੰ ਇਹਨਾਂ ਨੇ। ਰੋਕ ਲਓ ਹੁਣ, ਰੋਕ ਲਓ, ਨਹੀਂ ਮੈਂ ਡਿੱਗ ਜਾਣਾ ਇੱਥੇ ਹੀ। ਰੋਕ ਲਓ, ਅੱਗੇ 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 ਕਰ ਲਓ, ਅੱਗੇ ਕਰ ਲਓ, ਅੱਗੇ ਆਣ ਦੋ, ਆਣ ਦੋ। ਆਹ ਆ ਜਾਓ ਵੀ ਆ ਜਾਓ ਇੱਧਰ। ਟੋਲੇ ਦਾ ਨਾਂ ਕੀ ਜੇ?
ਇਹਦਾ ਵੀਰੇ ਬੱਤਖ।
ਬੱਤਖ।
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਅਮਨਦੀਪ ਸਿੰਘ।
ਹਾਂਜੀ, ਕੀ ਨਾਮ ਹੈ ਅੰਕਲ ਜੀ ਤੁਹਾਡਾ?
ਅਮਨਦੀਪ ਸਿੰਘ।
अजीत सिंह।
ਆ ਕੀ ਲਾਇਆ ਹੋਇਆ ਤੁਸੀਂ?
ये डक है जी।
ਆ ਜਵਾਕਾਂ ਨੂੰ ਵਿਗਾੜਦੇ ਹੋ ਤੁਸੀਂ, ਜਵਾਕਾਂ ਨੂੰ ਵਿਗਾੜਦੇ ਜੇ।
हैं? नहीं बिगाड़ते नहीं, हम एंजॉय कराते हैं जी।
ਅੱਛਾ,
हाँ, बच्चे तो हमारे लिए भगवान होते हैं।
ਮੇਲਾ ਵਧੀਆ ਸੌਖਾ, ਗਰਮੀ ਬੜੀ ਕਰਾਈ ਆ।
हैं? हाँ, बहुत बढ़िया, बहुत पटियाला की पब्लिक भी बहुत अच्छी है।
ਅੱਛਾ ਜੀ, ਬਹੁਤ ਵਧੀਆ ਜੀ, ਚੰਗਾ ਖੈਰੀਅਤ ਸਭ।
हाँ, बहुत अच्छी है जी, बहुत बढ़िया, चंगा जी, बिल्कुल।
ਆ ਜਾਓ ਜੀ, ਆ ਜਾਓ, ਫਿਰ ਅੱਗੇ ਚੱਲਦੇ ਆਪਾਂ। ਇੱਥੇ ਫੈਮਿਲੀ ਆ, ਇੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਫਤਿਹਜੀਤ ਸਿੰਘ।
ਫਤਿਹ। ਫੈਮਿਲੀ ਨਾਲ ਘੁੰਮਣ ਵਾਸਤੇ ਆਏ ਹੋਏ ਹੋ?
ਹਾਂਜੀ ਹਾਂ।
ਭਾਜੀ ਆਇਓ, ਤੁਸੀਂ ਵੀ ਆ ਜਾਓ। ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ।
ਹਰਦੀਪ ਸਿੰਘ।
ਹਾਂਜੀ ਹਾਂਜੀ ਹਾਂ, ਸਾਰੇ ਬੱਚੇ ਨੇ।
ਫੈਮਿਲੀ ਨਾਲ ਬਾਈ? ਆ ਜਾਓ ਵੀ, ਅੱਗੇ ਆਇਓ। ਕੀ ਨਾਮ ਹੈ ਤੁਹਾਡਾ?
ਦਸ਼ਵੀਰ।
ਹਾਂਜੀ, ਦਸ਼ਵੀਂ।
ਦਸ਼ਵੀਰ।
ਤੁਹਾਡਾ?
ਅਫਕੀਰਤ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਫਸਟ। ਮੈਂ ਵੀ ਫਸਟ।
ਉਹ ਪਹਿਲੀ ਵੀ ਕਹਿ ਦਿਆ ਕਰੋ, ਫਸਟ ਤੇ ਲੱਗਦੇ ਹੋ। ਹੋਰ ਭਾਜੀ ਆਪਣਾ ਕਿੱਥੋਂ ਬਿਲੋਂਗ ਕਰਦੇ ਹੋ?
ਪਟਿਆਲੇ ਤੋਂ ਹੀ ਆ ਜੀ, ਲੋਕਲ।
ਪਟਿਆਲਾ। ਤੁਸੀਂ ਭਾਈ?
ਪਟਿਆਲੇ ਤੋਂ। ਨਹੀਂ ਨਹੀਂ ਭਾਈ, ਨਹੀਂ, ਫਰੈਂਡਸ ਆ।
ਫਰੈਂਡ, ਯਾਰਾਂ ਦੋਸਤਾਂ ਦੇ ਨਾਲ ਚਿੱਲ ਚੱਲਣ ਡਿਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਕਿਵੇਂ ਫਿਰ ਯਾਰੀ ਦੋਸਤੀ ਕਿਵੇਂ, ਕਿੰਨੇ ਕੁ ਟਾਈਮ ਤੋਂ ਜਾਣਦੇ ਹੋ?
ਇਹ ਅਸਲ 'ਚ ਸਾਡੇ ਬੱਚਿਆਂ ਦੇ ਇਹ ਦੋਸਤ ਨੇ, ਉਸ ਤੋਂ ਬਾਅਦ ਅੱਗੇ ਅਸੀਂ ਬਣੇ ਹੈਗੇ।
ਅੱਛਾ ਅੱਛਾ, ਇਹ ਤੁਹਾਡੇ ਬੱਚਿਆਂ ਦੇ ਦੋਸਤੀ ਦੇ ਨਾਲ ਤੁਸੀਂ ਹੁਣ ਬਣ ਗਏ।
ਬੱਚੇ ਹਾਂ ਸੇਮ ਸਕੂਲ 'ਚ ਪੜ੍ਹਦੇ ਨੇ ਇੱਕੋ ਬੱਚੇ ਨਾ। ਕਲਾਸ 'ਚ ਨੇਗੇ।
ਅੱਛਾ ਭਾਈ, ਪੈਸੇ ਪੁਰਾਣੇ ਜਿਹੜੇ ਯਾਰ ਬੇਲੀ ਯਾਦ ਆਉਂਦੇ ਨੇ ਜਿਹੜੇ ਸਕੂਲ ਟਾਈਮ ਵਾਲੇ?
ਆਂਦੇ ਨੇ ਹਾਂ, ਮਿਲਦੇ ਬਹੁਤ। ਹਾਂ, ਕਈ ਬਾਹਰ ਚਲੇ ਗਏ, ਕਈ ਉਰੇ ਨੇ, ਹਨਾ। ਮਿਲਦੇ ਰਹਿੰਦੇ ਆ, ਜਿਹੜੇ ਉਰੇ ਤਾਂ ਮਿਲਦੇ ਰਹਿੰਦੇ ਆ ਉਹਨਾਂ ਨੂੰ, ਹਨਾ। ਜਿਹੜੇ ਬਾਹਰ ਨੇ ਚਲੋ ਉਹਨਾਂ ਨੂੰ ਉਹ ਵੀ ਕਦੇ ਗੇੜਾ ਮਾਰਦੇ ਨੇ, ਹਨਾ।
ਅੱਛਾ, ਇਹਨਾਂ ਨੂੰ ਵੇਖ ਕੇ ਕਦੇ ਆਪਣੇ ਸਕੂਲ ਦਾ ਟਾਈਮ ਚੇਤਾ ਨਹੀਂ ਆਉਂਦਾ ਵੀ ਯਾਰ ਐਂ ਕਰਦੇ ਹੁੰਦੇ ਸੀ ਸ਼ਰਾਰਤਾਂ?
ਹਾਂ, ਯਾਦ ਜ਼ਰੂਰ ਆਉਂਦੇ ਨੇ ਸਾਰੇ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੁਣ ਇਹਨਾਂ ਨੂੰ ਸ਼ਰਾਰਤਾਂ ਤੋਂ ਰੋਕਦੇ ਹੋਗੇ ਜਾਂ ਫਿਰ ਆਪਣਾ ਸੋਚ ਲੈਂਦਾ ਵੀ ਅਸੀਂ ਵੀ ਤਾਂ ਕੀਤੀਆਂ ਹੀ ਸੀਗੀਆਂ?
ਹਾਂਜੀ ਹਾਂ, ਨਾ ਸੋਚ ਲੈਂਦੇ ਹਾਂ, ਕਈ ਵਾਰੀ ਰੋਕਦੇ ਆ, ਪਰ ਫਿਰ ਰੱਬ ਦਾ ਜਦੋਂ ਯਾਦ ਆ ਜਾਂਦਾ ਫਿਰ ਕਹਿੰਦੇ ਚਲੋ ਕਰਨ ਦੋ, ਕੋਈ ਗੱਲ ਨਹੀਂ।
ਅੱਛਾ ਹੋ ਬਾਈ, ਇਹ ਪੰਜਾਬ ਪੰਜਾਬੀਅਤ ਜਿੰਦਾਬਾਦ। ਤੁਸੀਂ ਪੱਗਾਂ ਬਹੁਤ ਸੋਹਣੀਆਂ ਬੰਨੀਆਂ ਹੋਈਆਂ ਨੇ, Punjabi ਵੀ ਸਿਖਾਇਓ ਆਪਣੇ ਬੱਚਿਆਂ ਨੂੰ।
ਹਾਂਜੀ ਹਾਂਜੀ, thank you, thank you.
ਸਾਡੀ ਇਹ ਨਿੱਕੀ ਜਿਹੀ ਕੋਸ਼ਿਸ਼ ਆ ਤੁਹਾਨੂੰ ਸਾਰਿਆਂ ਨੂੰ।
ਬਿਲਕੁਲ, ਕੋਸ਼ਿਸ਼ ਤਾਂ ਇਹੀ ਹੈ। ਹਾਂਜੀ ਹਾਂ।
ਮੇਲਾ ਇੰਜੋਏ ਕਰੋ ਜੀ।
ਹਾਂਜੀ ਹਾਂ, thank
Thank you, thank you, thank you. ਆਜੋ ਜੀ, ਆਪਾਂ ਅੱਗੇ ਚੱਲਦੇ ਹਾਂ। ਅੰਕਲ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਅਸ਼ਮੀਤ।
ਹਰਵਿੰਦਰ ਸਿੰਘ ਜੀ।
ਹਾਂ, ਕੀ ਨਾਮ ਹੈ ਤੁਹਾਡਾ?
ਅਸ਼ਮੀਤ।
ਇੱਧਰ ਹੋ ਜਾਓ ਥੋੜਾ ਜਿਹਾ, ਫਿਰ ਦੱਸੋ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 6th ਚ ਹਾਂ।
6th ਦੇ ਵਿੱਚ?
ਹਾਂ ਜੀ।
ਅੱਛਾ, ਆ ਐ ਜੇ ਹਿੱਲਦਾ ਰਹਿਣਾ ਹੈ ਬਾਲਾ ਬਾਲਾ ਹਿੱਲਦਾ ਹੈ, ਰਿਹਾ ਨਹੀਂ ਜਾਂਦਾ ਨਾ ਤੇਰੇ ਤੋਂ ਫਿਰ ਤਾਂ।
ਹਾਂ।
ਪੰਜਾਬੀ ਸਕੂਲ 'ਚ ਪੜ੍ਹਦਾ ਜਾਂ ਅੰਗਰੇਜ਼ੀ 'ਚ?
ਅੰਗਰੇਜ਼ੀ ਵਰਦਾ ਪ੍ਰਾਈਵੇਟ।
ਕੀ ਨਾਮ ਹੈ ਸਕੂਲ ਦਾ?
ਪ੍ਰਭਾਤ ਇੰਟਰਨੈਸ਼ਨਲ।
ਅੱਛਾ, ਇਹ ਕੀ ਲੱਗਦੇ ਨੇ?
ਡੈਡੀ।
ਡੈਡੀ ਨੇ? ਹੈ, ਸ਼ਰਾਰਤਾਂ ਤਾਂ ਪੂਰੀਆਂ ਕਰਦਾ ਹੋਵੇਗਾ?
ਨਾ ਜੀ, ਮੈਂ ਉਹ ਮਾੜੀਆਂ ਮੋਟੀਆਂ ਤੇ ਚੱਲ ਮਾੜੀਆਂ ਮੋਟੀਆਂ।
ਕਰਦਾ ਹੋਵੇਗਾ, ਮੰਨ ਲਾ। ਮੰਨ ਲਾ। ਕਿੰਨਾ ਕੁ ਸ਼ਰਾਰਤੀ ਹੈ ਜੀ?
ਸ਼ਰਾਰਤੀ ਤਾਂ ਕਰੀ ਜਾਂਦੇ ਨੇ ਜੀ ਬੱਚੇ।
ਹਾਂ, ਬੱਚੇ ਸ਼ਰਾਰਤੀ ਹੁੰਦੇ ਨੇ। ਆ ਤੁਹਾਡੇ ਵਾਈਫ ਮੈਨੂੰ ਲੱਗਦਾ ਦੂਰ ਖੜ ਕੇ ਦੇਖ ਲਓ। ਚਲੋ ਜੀ, ਇੰਜੋਏ ਕਰੋ ਜੀ, ਠੀਕ ਆ, ਚੰਗਾ, ਆ ਜਾਓ ਫਿਰ ਅੱਗੇ ਚੱਲੀਏ। ਯਾਰੀ ਦੇ ਨਾਂ ਤੇ ਸੁਣਾ ਦੇ ਕੁਛ ਯਾਰ।
ਯਾਰ, ਮੈਨੂੰ ਆਂਦੇ ਨਹੀਂ ਕੁਛ।
ਹੁਣ ਤੁਸੀਂ ਯਾਰ ਦੋਸਤ ਕਹੋਗੇ ਤੇ ਬਾਈ ਸੁਣਾਏਗਾ ਕੁਛ, ਨਹੀਂ ਤੇ ਅਗਲਾ ਸੁਣਾਏਗਾ ਨਹੀਂ। ਹੁਣ ਤੇ ਯਾਰਾਂ ਦੀ ਗੱਲ ਆ ਗਈ। ਉਹ ਮੈਂ ਚੱਕ ਲੂੰਗਾ ਪਿੱਛੋਂ ਤੇਰੇ, ਚੱਲ ਹੈਂ।
ਨਾ, ਆਉਂਦੇ ਨੇ। ਸ਼ਰਾਰਤੀ ਕਰਨੀ ਇੱਥੇ ਵੀ ਕਰਦੇ।
ਹਾਂ ਕਰਦੇ। ਹੁਣ ਮੇਲੇ 'ਚ ਆਈ ਕੋਈ ਪਸੰਦ ਹੈ?
ਹਾਂ, ਵਾਧੂ ਸਾਰੀਆਂ ਪਸੰਦ ਨੇ।
ਵੈਸੇ ਭਾਬੀ ਹੈਗੀ ਜੇ?
ਨਾ,
ਨਹੀਂ ਹੈਗੀ? ਉਹ ਕਰਾ ਦਿੰਨੇ ਆ।
ਕਰਾ ਦੇ ਕੋਈ।
ਆਹ ਦੇਖ ਲਓ ਬਈ, ਮੁੰਡਾ ਸੋਹਣਾ ਸੁਨੱਖਾ, ਘਨੌਰ ਲਾਗੇ ਬਾਈ ਦਾ ਪਿੰਡ ਆ। ਜੇ ਕਿਸੇ ਕੁੜੀ ਨੂੰ, ਮਾੜੂ ਪਿੰਡ ਆ, ਇਹ ਕੋਈ ਕੁੜੀ ਹੈਗੀ ਆ ਤੇ ਬਾਈ ਹੋਰਾਂ ਨਾਲ ਕੰਟੈਕਟ ਕਰ ਲਓ, ਸਾਡੇ ਪੇਜ ਤੇ ਕਰ ਲਿਓ, ਅਸੀਂ ਦੱਸ ਦਾਂਗੇ।
ਮਾੜੂ। ਹਾਂ, ਕਰ ਲੈਨੇ, ਕਰ ਲੈ।
ਸਾਡੇ ਪੇਜ ਨੂੰ ਫੋਲੋ ਕਰ ਲਿਓ ਤੁਸੀਂ ਸਾਰੇ ਨੇ। ਠੀਕ ਆ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ।
ਤੇ ਦੱਸ ਦੇ ਕਿਹੜਾ ਬਾਈ।
ਕੀ ਹਾਲ ਆ? ਠੀਕ ਆ? ਕੀ ਨਾਮ ਆ ਤੇਰਾ?
ਇਮਰਾਨ।
ਇਮਰਾਨ ਖਾਨ ਹੈ?
ਹਾਂਜੀ। ਹਾਂਜੀ।
ਇਮਰਾਨ ਖਾਨ ਸੱਚੀ ਹੈ?
ਹਾਂਜੀ।
ਉਹ ਕੀ ਹਾਲ ਹੈ? ਆ ਵੀ ਵਾਹ ਨਾ ਤੇਰੀ ਬਾਚੂ। ਠੀਕ ਆ, ਹਾਂ ਆ ਜਾ।
ਹੋ ਗਿਆ, ਨਾਮ ਮਿਲੇਗਾ।
ਅੱਛਾ, ਕੀ ਦੇਗਾ ਜੇ ਜਿੱਤ ਗਏ ਸੀ?
ਜੋ ਵੀ ਗਿਫਟ ਹੈ ਉਹ ਬੈਨਰ ਦੇਖੋ।
ਯਾਰ ਪੈਂਦੀਆਂ ਤੇ ਹੈ ਨਹੀਂ, ਤੁਸੀਂ ਕੁਝ ਜਾਦੂ ਕਰਕੇ ਰੱਖਦੇ ਹੋ ਯਾਰ।
ਜਾਦੂ ਅਸੀਂ ਕਰਦੇ ਨਹੀਂ, ਪਾਉ ਤੇ ਤਾਂ ਹੀ ਨਵਾਂ ਆਊਗਾ।
ਆ ਜਿੱਤੇ ਹੀ ਕੁਝ ਤੁਸੀਂ ਦੇਖ ਹੀ ਰਹੇ ਹੋ।
ਨਾ ਜੀ, ਮੈਂ ਤਾਂ ਦੇਖ ਹੀ ਰਿਹਾ ਜਸਟ, ਦੇਖਣ ਦੀ ਕੋਸ਼ਿਸ਼ ਕਰਦਾ।
ਹੈਂ, ਕੀ ਨਾਮ ਹੈ ਜੀ ਤੁਹਾਡਾ?
ਮੈਂ ਹਰਪ੍ਰੀਤ ਸਿੰਘ ਆ।
ਹਾਂਜੀ,
ਮੈਂ ਦੇਖ ਰਿਹਾ ਫਿਲਹਾਲ ਵੀ ਕਿਸੇ ਕੋਈ ਪ੍ਰਾਈਜ਼ ਲੈ ਕੇ ਜਾਂਦਾ ਜਾਂ ਨਹੀਂ ਲੈ ਕੇ ਜਾਂਦਾ।
ਜਿੱਤਿਆ ਤਾਂ ਕੋਈ ਵੀ ਨਹੀਂ ਮੈਨੂੰ ਲੱਗਣ ਡਿਆ।
ਹਾਲ ਤੱਕ ਤਾਂ ਕੋਈ ਨਹੀਂ।
ਬਾਈ ਖੇਡੋਗੇ ਯਾਰ? ਆ ਖੇਡ ਕੇ ਵਿਖਾਓ ਇੱਕ ਵਾਰ ਜੇ ਪੈਂਦਾ ਆ, ਦੱਸਿਓ। ਜੇ ਜਿੱਤ ਗਏ ਅਸੀਂ ਫਿਰ ਅਸੀਂ ਦੋ ਪ੍ਰਾਈਜ਼ ਦੇਵਾਂਗੇ, ਦੋ ਬੰਦੇ ਆ ਅਸੀਂ।
ਦੋ ਪ੍ਰਾਈਜ਼ ਦੇਣੇ ਆਪਣੇ, ਦੋ ਪ੍ਰਾਈਜ਼ ਦੇਣੇ ਆਪਣੇ।
ਚਲੋ ਇਹ ਹਾਂ, ਇਹ ਇੱਕ ਪੈ ਗਈ ਆ।
ਦੇ ਦੋ, ਦੋ ਮਹੀਨੇ ਪਲੱਸ।
ਇਹ ਆ 3 ਨੰਬਰ ਦੇ ਬਾਈ।
3 ਨੰਬਰ ਤੇ ਨਹੀਂ, ਉਹ 6 ਬੋਲਾਂ ਮੈਂ ਪਲੱਸ,
ਅੱਛਾ,
6 ਬੋਲਾਂ ਮੈਂ ਪਲੱਸ।
ਜਿਹੜਾ 6 ਬੋਲਾਂ ਦਾ ਸਹੀ ਜੋੜ ਬਣੇਗਾ ਉਹ ਦੋਗੇ। ਹੈ, ਕਿੱਥੇ ਗਏ ਮੇਰੇ ਕੈਮਰਾਮੈਨ ਸਾਹਿਬ? ਇਹ ਆ ਬਣ ਗਿਆ ਬਾਈ। ਚਲੋ ਚਲੋ, 6 ਨੰਬਰ ਤੇ ਪਾ। ਉਹ ਕੀ ਕਰੀ ਜਾਣ ਡਿਆ, 6 ਨੰਬਰ ਤੇ ਪਾ। ਆ ਜਾਓ, ਆ ਜਾਓ, ਆ ਜਾਓ, ਚਲੋ ਆ ਜਾਓ, ਆ ਜਾਓ।
6 6 4 10।
ਸਤਿ ਸ਼੍ਰੀ ਅਕਾਲ ਜੀ। ਬੋਲੋਗੇ ਨਹੀਂ? ਡਰ ਗਏ, ਡਰ ਗਏ, ਡਰ ਗਏ। ਕੋਈ ਗੱਲ ਨਹੀਂ, thank you.
ਆ ਜਾਓ ਵੀ ਆ ਜਾਓ, ਅੱਗੇ ਚੱਲਦੇ ਆਪਾਂ, ਗੱਲਾਂ ਬਾਤਾਂ ਕਰਦੇ ਆ। ਆ ਖੜ ਜਾਓ ਹੁਣ, ਖੜ ਜਾਓ, ਪਹਿਲਾਂ ਵੀਡੀਓ ਬਣਾਉਣ ਦੇ ਆ, ਤੁਹਾਡੀ ਵੀਡੀਓ ਬਣਾਵਾਂਗੇ। ਕੀ ਨਾਮ ਆ?
ਨਹੀਂ ਨਹੀਂ ਵੀਰੇ, ਕੋਈ ਚੱਕਰ ਨਹੀਂ।
ਕਰ ਲਾ ਯਾਰ, ਐ ਨਹੀਂ ਜਾਣ ਦੇਣਾ ਜੀ।
ਨਹੀਂ
ਕੀ ਨਾਮ ਆ?
ਅਨਮੋਲਪ੍ਰੀਤ ਸਿੰਘ।
ਆ ਭੱਜਣ ਆ ਯਾਰ, ਖਾ ਗਏ ਯਾਰ ਅਸੀਂ।
ਆ ਜਾ ਮਰਦੈੜੀ,
ਨਹੀਂ ਨਹੀਂ, ਕੋਈ ਚੱਕਰ ਨਹੀਂ।
ਕਿੱਥੋਂ ਬਾਈ?
ਮਰਦੈੜੀ ਪਿੰਡ ਆ ਵੀਰੇ।
ਓ ਯਾਰ, ਮੈਂ ਤੁਹਾਡੇ ਇਲਾਕੇ ਦਾ ਹੀ ਆ, ਮੈਂ ਤੁਹਾਡੇ ਕੋਲੋਂ ਹੀ ਆ।
ਮਰਦੈੜੀ ਤੋਂ। ਕਿਹੜੇ ਪਿੰਡ ਤੋਂ?
YouTube ਤੇ ਚੱਲਣਾ ਫਿਰ।
ਆ YouTube, Instagram, Facebook, TV ਪਾ ਚਲਾ ਦੇਂਗੇ, ਕੈਨੇਡਾ ਅਮਰੀਕਾ ਪਹੁੰਚਾ ਦੇਂਗੇ।
ਪਹੁੰਚਾ ਦੇਂਗੇ।
ਕਿਹੜੇ ਕਿਹੜੇ ਕਿਹੜਾ ਚੱਲਣਾ?
ਹਾਂ, ਉਹ ਚੈਨਲ ਤੈਨੂੰ ਬਾਅਦ ਮਾ ਦੱਸਾਂਗੇ, ਪਹਿਲਾਂ ਨੂੰ
ਚੈਨਲ ਤਾਂ ਦੱਸ ਦੋ।
ਨਹੀਂ, ਪਹਿਲਾਂ ਦੱਸ, ਪਹਿਲਾਂ ਪਹਿਲਾਂ ਦੱਸ।
ਦਾ ਪਹਿਲਾਂ ਨੂੰ ਤੋਂ ਦੱਸ ਦੇ। ਹਮਾਰਾ Punjabi Daak 5 D5 channel Punjabi ਵਾਲੇ
Punjabi Daak 5, ਠੀਕ ਆ।
ਬੋਲ ਬੋਲ ਬੋਲ।
ਮਮ ਨੂੰ ਬਤਾਈ ਤੇਰਾ ਨਾਂ ਕਿਆ?
ਅਨਮੋਲਪ੍ਰੀਤ ਸਿੰਘ।
ਥਾਰਾ ਬਾਈ ਹੱਥਾਂ ਮੇ ਥਾਰੇ ਮਾਰੇ ਵਾਲੇ ਹੋ?
ਮੇਰਾ ਗੁਰਕੀਰਤ।
ਹਾਂ ਹਾਂ, ਮਾਰੇ ਵਾਲੇ।
ਹਾਂ ਹਾਂ, ਉਹੀ ਆ, ਥਾਰੇ ਮਾਰੇ ਵਾਲੇ ਆ, ਥਾਰੇ ਵਾਲੇ ਮਾਰੇ ਵਾਲੇ ਆ।
ਥਾਰੇ ਮਾਰੇ ਵਾਲੇ ਹੈ। ਕਿਸ ਤਰ੍ਹਾਂ ਫਿਰ ਉਰਾ ਬੱਟ ਕੱਢ ਰੱਖਿਆ
ਪੂਰਾ ਬੱਟ ਪੂਰੇ ਕੱਢ ਰੱਖੇ ਆ,
ਬਸ ਠੀਕ ਆ,
ਹੈ?
ਪੂਰੇ ਕੱਢ ਰੱਖੇ ਆ ਪੂਰੇ।
ਗਾਣੇ ਗੂਣੇ ਗਾਹਾਂ ਜੋ ਪੱਗ ਤੋਂ ਬੜੀ ਸੋਹਣੀ ਬੰਨੀ ਆ ਤੈਂ।
ਨਾ ਨਾ, ਗਾਣੇ ਨਹੀਂ ਗਾਉਂਦੇ। ਪੱਗ ਬਸ ਫਿਰ।
ਬਸ ਉਹੀ ਗਾਣਾ ਲਾ ਦੇ।
ਕਿਹੜਾ
ਪੱਗ ਬੰਨ ਕੇ ਰੱਖਿਆ ਕਰ ਵੇ
ਕਰ ਵੇ ਜੱਟਦਾ
ਜੱਚਦਾ ਏ ਬਾਲਾ।
ਜੱਚਦਾ ਏ ਵਾਲਾ।
ਆ, ਨੱਚ ਕੇ ਦਿਖਾ ਦੇ ਮਾੜਾ
ਉਹ ਕਿੱਦਾਂ ਸਾਜਣਾ, ਉਹ
ਨਾ, ਉਹ
ਹੈਂ।
ਉਧਰ ਵੀ ਵੀਰੇ, ਉਧਰ ਫੋਕਸ।
ਨੱਚ ਰਿਹਾ, ਪਹਿਲਾਂ ਦਿਖਾ ਦੋ ਆ ਲਾਈਵ।
ਹਾਂ, ਨਹੀਂ ਥੋਂ ਨੱਚ ਕੇ ਦਿਖਾ, ਨੂੰ ਕਰਕੇ ਦੱਸ ਦੇ,
ਨਾ, ਮੈਨੂੰ ਨਹੀਂ ਆਂਦਾ, ਨਹੀਂ ਆਂਦਾ ਨਹੀਂ ਮੈਨੂੰ।
ਮੈਨੂੰ ਬਸ ਥੋੜਾ ਜਿਹਾ ਕਰ ਉਹ ਦੂਜੇ
ਕਰ ਦੇ।
ਲੈ ਕਰਤੇ ਆ।
ਪਾ ਕਰਾ ਦੇ, ਬੇਬੀ ਡਾਲ ਮੈਂ ਸੋਨੇ ਦੀ
ਹਾਂ ਬੇਬੇ, ਉਹ ਇੱਕ ਉਹ ਵੀ ਘੈਂਟ ਸੀਗਾ ਵੇ, ਮੇਰੇ ਕਾਲੀ ਐਕਟਿਵਾ ਦਾ
ਕਿਹੜਾ?
ਐਕਟਿਵਾ ਦਾ।
ਇੱਕ ਦਿਨ ਫੜ।
ਇੱਕ ਦਿਨ ਖੜ ਗਿਆ ਹੈਂਡਲ ਫੜ ਕੇ ਹੈ।
ਅਰੇ ਅੱਗੇ ਅੱਗੇ ਪਾਣੀ ਪਾਣੀ ਹੋ ਗਈ ਮੈਂ, ਅਵੇ ਮੇਰਾ ਤੱਕ ਤੱਕ ਸੀ।
ਨਾ ਯਾਰ, ਬਾਜ ਨਹੀਂ ਸੋਹਣੀ ਮੇਰੀ, ਬਾਜ ਨਹੀਂ ਸੋਹਣੀ ਮੇਰੀ, ਗਾ ਦਿੰਦਾ।
ਚੱਲ ਠੀਕ ਆ ਬਾਈ, ਆ ਜਾਓ ਮਾਮੇ।
ਓਕੇ ਬਾਈ, ਓਕੇ।
ਬਾਈ ਤੁਹਾਡਾ?
ਰਤਨ ਸਿੰਘ ਜੀ।
ਰਤਨ ਸਿੰਘ ਜੀ।
ਹਾਂਜੀ,
ਆ ਬੱਚਾ ਕੌਣ ਹੈ ਜੀ?
ਇਹ ਪੋਤੀ ਆਪਣੀ।
ਅੱਛਾ ਜੀ, ਮਾਤਾ ਵੀ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਮੈਂ ਇੱਧਰ ਵਿਚਕਾਰ ਖੜ ਜਾ ਜੀ।
ਬਹੁਤ ਵਧੀਆ ਮੇਲਾ ਜੀ ਤੇ ਬੜਾ ਵਧੀਆ ਬੱਚੇ ਇੰਜੋਏ ਕਰ ਰਹੇ ਨੇ ਤੇ ਬਹੁਤ ਵਧੀਆ ਲੱਗ ਰਿਹਾ।
ਹਾਂ ਜੀ, ਅੱਛਾ ਜੀ, ਕਿੰਨਾ ਕੁ ਸਮਾਂ ਹੋ ਗਿਆ ਜੀ ਨਾਲ
ਹਾਂਜੀ ਹਾਂਜੀ। ਕਿਹਨਾਂ ਦੇ ਨਾਲ ਜੀ?
ਆ ਇਹਨਾਂ ਦੇ ਨਾਲ? ਭੁੱਲ ਗਏ ਮੈਨੂੰ ਲੱਗਦਾ ਤੁਸੀਂ, ਆ ਦੇਖ ਲਓ ਭੁੱਲ ਗਏ ਜੀ।
ਇਹ 1988 ਦੇ ਆ ਜੀ ਨਾਲ,
ਮੈਨੂੰ ਲੱਗਿਆ ਵੀ ਕਿਤੇ ਗਲਤੀ ਆ, ਬੰਦਾ ਚੇਤੇ ਨਹੀਂ ਰੱਖਦਾ।
1988 ਨਾਲ, 1988 ਦੇ ਨਾਲ ਹੈ ਜੀ।
ਵੀ ਜੀ ਨਾਮ ਕੀ ਆਪਣਾ ਜੀ?
ਪਰਮਜੀਤ ਕੌਰ, ਪਟਿਆਲੇ ਤੋਂ।
ਕਿੱਥੋਂ ਜੀ? Patiala ਕਿਹੜਾ ਇਲਾਕਾ ਜੀ?
ਆ ਤ੍ਰਿਪੜੀ ਤੋਂ ਆ।
ਤ੍ਰਿਪੜੀ ਤੋਂ ਹੀ।
ਹਾਂਜੀ ਹਾਂਜੀ
ਇੱਕ ਨਾ ਫਿਲਮ ਆਉਂਦੀ ਅਰਦਾਸ ਫਿਲਮ ਗਿੱਪੀ ਗਰੇਵਾਲ ਦੀ, ਉਹ ਆਪਣੀ ਬਾਣੀ ਦੇ ਉੱਤੇ ਆਧਾਰਿਤ ਆ।
ਹਾਂਜੀ ਹਾਂਜੀ,
ਤੁਸੀਂ ਜਾ ਕੇ ਸਾਰੇ ਵੇਖ ਕੇ ਆਇਓ ਫੈਮਿਲੀ ਦੇ ਨਾਲ, ਪੱਕਾ ਦੇਖੋਗੇ ਜੀ?
ਠੀਕ ਹੈ, ਬਿਲਕੁਲ ਦੇਖਾਂਗੇ ਜੀ, ਬਿਲਕੁਲ ਬਿਲਕੁਲ
ਹੈਂ, ਬਾਕੀ ਵਧੀਆ ਜ਼ਿੰਦਗੀ ਲੰਘ ਰਹੀ ਹੈ, ਗਰਮੀ ਬੜੀ ਹੋ ਗਈ ਇੱਕ ਤੇ ਆ ਪੱਗ ਬੜੀ ਸੋਹਣੀ ਬੰਨੀ ਤੁਸੀਂ, ਵਧੀਆ ਜੀ।
ਬਿਲਕੁਲ ਬਿਲਕੁਲ। ਗਰਮੀ ਮੌਸਮ ਨਹੀਂ ਨਹੀਂ ਕਰੋ, ਕਿਰਪਾ ਵਾਹਿਗੁਰੂ ਦੀ।
ਪੰਜਾਬ ਪੰਜਾਬੀਅਤ ਜਿੰਦਾਬਾਦ ਜੀ, ਪੰਜਾਬੀ ਜਿੰਦਾਬਾਦ ਰੱਖਣੀ ਆਪਾਂ ਸਾਰਿਆਂ ਨੇ।
ਬਿਲਕੁਲ ਜਿੰਦਾਬਾਦ ਜੀ, ਪੰਜਾਬ ਪੰਜਾਬੀਅਤ, ਬਿਲਕੁਲ ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ ਕਰ ਦੋ। ਫੋਟੋ ਖਿੱਚਦੇ ਜੀ, ਫੋਟੋ ਬੜਾ ਪਿਆਰਾ, ਦੇਖੋ ਫੋਟੋ ਖਿੱਚਣ ਦੇ ਨੇ, ਹੁਣ ਵੀ ਪਿਆਰਾ ਹੈ ਤੁਹਾਡਾ। ਅਸੀਂ ਫੇਰ ਆ ਗਏ ਤੁਹਾਨੂੰ ਦੇਖਦੇ ਆ। ਆ ਜਾਓ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਸਰਬਜੀਤ।
ਆ ਇਹਨਾਂ ਦਾ ਕੀ ਨਾਮ ਆ?
ਸਰਤਾਜ ਸਿੰਘ।
ਆ ਬੜਾ ਸੋਹਣਾ ਯਾਰ। ਕਿ ਕਿੱਥੋਂ ਬਾਈ?
ਲੋਕਲ ਹੀ ਹੈ ਪਟਿਆਲੇ ਦਾ।
ਪਟਿਆਲੇ ਤੋਂ। ਮੇਲਾ ਕਿਹੋ ਜਿਹਾ ਲੱਗਿਆ ਜੀ ਫਿਰ ਤੁਹਾਨੂੰ?
ਮੇਲਾ ਠੀਕ ਹੈ।
ਆ ਸੀ ਪੰਜਾਬੀ ਡਾਕ 5 ਦੇ, ਲਿਆਓ ਮੈਂ ਕੱਢਦਾ। ਆ ਲੋਕ ਖੋਲ ਦੋ।
ਦੇਖੋ ਫੈਨ ਫੋਲੋਇੰਗ gedi route ਦੇਖੋ, ਐਨ ਚੱਲਦੇ ਸ਼ੋਅ ਦੇ ਵਿੱਚ ਆ ਜਾਂਦੇ ਨੇ। ਆਹ ਖੋਲੋ ਜੀ, ਮੈਂ ਤੁਹਾਨੂੰ ਦੱਸਦਾ। ਇੱਕ ਮਿੰਟ ਜੀ, ਤੁਸੀਂ ਜਾਇਓ ਨਾ ਕਿਤੇ ਵੀ।
ਇੱਕ ਮਿੰਟ, ਮੈਂ ਉਹ ਲਾ ਦਾਂ।
ਆਪਾਂ ਕੰਮ ਕੀ ਕਰਦੇ ਜੀ?
ਮੈਂ ਪ੍ਰਾਈਵੇਟ ਜੋਬ ਹੀ ਕਰਦਾ।
ਪ੍ਰਾਈਵੇਟ ਜੌਬ। ਕਿੱਦਾਂ ਦਾ ਲੱਗਿਆ ਜੀ ਮੇਲੇ 'ਚ ਆ ਕੇ ਫਿਰ?
ਬਸ ਠੀਕ ਹੈ।
ਗਰਮੀ 'ਚ ਜਵਾਕ ਚੱਕਿਆ ਤੁਸੀਂ?
ਗਰਮੀ ਠੀਕ ਠਾਕ ਹੈ। ਨਹੀਂ, ਬਸ ਵਧੀਆ, ਠੀਕ।
ਕਿਆ ਬਾਤ ਆ ਜੀ, ਲੱਗ ਗਿਆ ਰੌਂਦ। ਕਿਵੇਂ ਹੋ?
Thank you ਬਾਈ ਜੀ, ਵਧੀਆ ਵੀਰੇ, ਵਧੀਆ ਜੀ।
ਵਧੀਆ ਜੀ। ਕੀ ਨਾਮ ਹੈ ਜੀ ਤੁਹਾਡਾ?
ਰੁਪਿੰਦਰ ਸਿੰਘ ਹੈ।
ਕੀ ਨਾਮ ਆ? ਹਾਂਜੀ,
ਅਬਲਨੂਰ।
ਉੱਚੀ ਤੇ ਨਹੀਂ ਬੋਲ ਕੇ ਦੱਸ। ਆ ਬੜਾ ਸੋਹਣਾ ਟ੍ਰੇਨਿੰਗ ਦੇ ਰਹੇ ਹੋ ਬਾਈ, ਵਧੀਆ ਲੱਗਿਆ।
ਅਬਲਨੂਰ।
ਗੋਲਡ ਲੈ ਕੇ ਆਣਾ ਓਲੰਪਿਕ ਦੇ ਵਿੱਚੋਂ ਸ਼ੂਟਿੰਗ ਦੇ ਵਿੱਚ। ਆ ਜਾਓ ਜੀ, ਚੱਲਦੇ ਆਪਾਂ ਅੱਗੇ। ਨੂੰ ਵੀ ਕਰ ਦਿਓ ਜੀ ਸਤਿ ਸ਼੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਜੀ।
ਉਧਰ ਆਈ ਕੈਮਰਾ ਸਾਡਾ। ਆ ਜਾਓ, ਆ ਜਾਓ, ਇੱਧਰ ਆਏ ਹੋ ਜਾਓ। ਕੀ ਨਾਮ ਆ ਜੀ ਆਪਣਾ?
ਤਰਨਜੀਤ ਹੈ ਵੀਰੇ ਮੇਰਾ ਨਾਮ।
ਕੋਈ ਕਿਹਨੂੰ ਕਰੀ ਜਾਂਦੇ ਉੱਪਰ?
ਮੇਰੀ ਬੇਟੀ ਹੈ ਜੀ ਉੱਪਰ।
ਅੱਛਾ, ਆਇਓ ਜੀ ਨਾਲ ਆਇਓ ਤੁਸੀਂ ਵੀ। ਤੁਹਾਡਾ ਕੀ ਨਾਮ ਆ ਜੀ?
ਬਲਵਿੰਦਰ ਕੌਰ।
ਆ ਮੈਨੂੰ ਦੱਸਿਓ ਨਾ।
ਹਸਬੈਂਡ ਹੈ, ਹਸਬੈਂਡ ਹੈ।
ਹਸਬੈਂਡ ਤੁਹਾਡੇ ਜੀ?
ਮੇਰੀ ਵਾਈਫ ਹੈ।
ਚਾਅ ਨਹੀਂ ਚੜਿਆ ਹੈ ਜੀ?
ਚਾਅ ਪੂਰਾ ਚੜਿਆ ਹੈ। ਚਾਅ ਕਿਉਂ ਨਹੀਂ ਚੜਿਆ? ਤਾਂ ਹੀ ਘੁੰਮਣ ਆਇਆ ਵਾਈਫ ਨੂੰ ਲੈ ਕੇ, ਜੇ ਚਾਅ ਚੜਿਆ।
ਕਿੰਨਾ ਕੁ ਸਮਾਂ ਹੋ ਗਿਆ ਜੀ ਫਿਰ?
ਹਾਂ ਵਧੀਆ, ਥੋੜਾ ਟਾਈਮ ਹੋ ਗਿਆ ਰਿਹਾ ਇਹਨੂੰ, ਵਧੀਆ ਲੱਗ ਰਿਹਾ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚੱਲੀ ਜਾਂਦਾ ਸਫ਼ਰ? ਤੰਗ ਕਿੰਨਾ ਕਰਦੇ ਨੇ?
ਨਹੀਂ, ਟਾਈਮ ਦਾ, ਮੈਰਿਜ ਦਾ ਟਾਈਮ ਤਾਂ ਜ਼ਿਆਦਾ ਹੋ ਗਿਆ,
ਤੰਗ
ਹਾਂਜੀ, ਮੈਰਿਜ ਦਾ ਟਾਈਮ ਆ ਇਹਨਾਂ ਨੂੰ ਨਹੀਂ ਪਤਾ, ਦੇਖ ਲਓ ਕੁੜੀਆਂ ਹਰੇਕ ਚੀਜ਼ 'ਚ ਅੱਗੇ ਕੱਢੀ ਜਾਂਦੇ ਹੋ ਤੁਸੀਂ।
14 ਇਅਰਸ ਹੋ ਗਏ ਨੇ।
ਸਹੀ ਗੱਲ ਹੈ, ਆਪਾਂ ਕਾਹਨੂੰ ਇਹੀ ਜ਼ਿਆਦਾ ਅੱਗੇ ਨਿਕਲਦੀਆਂ।
ਅੱਛਾ, ਇਹ ਜ਼ਿਆਦਾ ਸ਼ਰਾਰਤੀ ਨੇ ਕਿ ਤੁਹਾਡੀ ਬੇਟੀ? ਇਸ਼ਾਰੇ ਤੋਂ ਤਾਂ ਮੈਨੂੰ ਪਤਾ ਲੱਗ ਗਿਆ, ਹੁਣ ਤੁਸੀਂ ਦੱਸ ਦਿਓ ਬੋਲ ਕੇ। ਬੇਟੀ ਆ, ਬੇਟੀ ਆ, ਬੇਟੀ।
ਨਹੀਂ, ਬੇਟੀਆਂ ਤਾਂ ਚਲੋ ਇੰਨੀ ਬਹੁਤੀ ਨਹੀਂ ਹੈਗੇ ਹਜੇ, ਸ਼ਰਾਰਤੀ ਤਾਂ ਇਹੀ ਨੇ ਹੈਗੇ, ਘੁੰਮਣ ਫਿਰਨ ਨੂੰ ਜ਼ਿਆਦਾ ਸ਼ੌਂਕ ਨੇ।
ਕਹਿਣ ਦਾ ਮਤਲਬ ਮੈਂ ਹੀ ਆ, ਉਹੀ ਹੈ।
ਕਿੰਨਾਂ ਨੂੰ ਜ਼ਿਆਦਾ ਹੈਂਡਲ ਕਰਨਾ ਔਖਾ ਹੁੰਦਾ, ਹਸਬੈਂਡ ਨੂੰ ਕਿ ਬੇਟੀ ਨੂੰ?
ਹਸਬੈਂਡ।
ਹਸਬੈਂਡ ਨੂੰ।
ਹਾਂਜੀ।
ਦੱਸੋ ਫਿਰ, ਖੂਬੀਆਂ ਵੀ ਦੱਸ ਦਿਓ ਹੁਣ ਕੋਈ।
ਨਹੀਂ, ਖੂਬੀਆਂ ਕੇਅਰਿੰਗ ਨੇ।
ਹਾਂਜੀ,
ਹਾਂਜੀ, ਤੇ ਹੁਣ ਦੇਖੋ ਘੁਮਾਣ ਵੀ ਲੈ ਕੇ ਆਏ ਆ।
ਇੱਕ ਖਤਮ। ਹੁਣ ਤੁਸੀਂ ਦੱਸੋ, ਜੇ ਇੱਕ ਤੇ ਰੁਕ ਗਏ, ਹੁਣ ਮੈਂ ਤੁਹਾਨੂੰ ਕਹਿਣ ਡਿਆ, ਫਿਰ ਘਰੇ ਜਾ ਕੇ ਮੈਨੂੰ ਨਹੀਂ ਪਤਾ।
ਨਹੀਂ, ਜੇ ਜਦੋਂ ਦੀ ਆਈ ਹੈ ਮਤਲਬ ਪਲੱਸ ਪੁਆਇੰਟ ਇਹ ਹੈ ਮੇਰਾ, ਮਤਲਬ ਵਧੀਆ ਤੋਂ ਵਧੀਆ ਹੁੰਦਾ ਜਾ ਰਿਹਾ ਹੈ। ਮੇਰੀ ਬੇਟੀਆਂ ਬਹੁਤ ਚੰਗੀਆਂ ਨੇ, ਵਾਈਫ ਬਹੁਤ ਚੰਗੇ ਨੇ, ਮਤਲਬ ਕੇਅਰਿੰਗ ਹੈ, ਮਾਤਾ ਨੂੰ ਬਹੁਤ ਪਿਆਰ ਕਰਦੇ ਨੇ, ਘਰ ਦਾ ਸਾਰਾ ਮਤਲਬ ਆਪ ਦੇਖਦੇ ਨੇ ਇਹ।
ਅੱਛਾ, ਅਰੇਂਜ ਮੈਰਿਜ ਕਿ ਲਵ arrange marriage ਸਕਸੈਸਫੁਲ?
ਬਹੁਤ ਵਧੀਆ। Arrange marriage, ਲਵ ਵਾਲੇ ਚੱਕਰ 'ਚ ਪਏ ਨਹੀਂ ਅਸੀਂ।
ਹਾਂ, ਹੁਣ ਤੁਸੀਂ ਭਾਬੀ ਨਾ ਪਾਓ।
ਲਾ
ਸਹੀ ਗਿਆ ਨਾ ਮੈਂ? ਸਹੀ ਗਿਆ।
ਹਾਂ, ਉਹਨੇ ਲਵ ਵਾਲੇ ਚੱਕਰ 'ਚ ਪਏ ਤਾਂ ਹੀ ਨਾਲ ਘੁਮਾ ਰਹੇ ਆ। ਜਿਹੜਾ ਲਵ ਵਾਲੇ ਚੱਕਰਾਂ 'ਚ ਹੁੰਦੇ ਨੇ ਤਾਂ ਘਰੇ ਬਿਠਾ ਰੱਖਦਾ।
ਅੱਜ ਖਰਚਾ ਕਿੰਨਾ ਕੁ ਕਰਾਤਾ ਜੀ?
ਹਜੇ ਤਾਂ ਸ਼ੁਰੂ ਕੀਤਾ, ਹਜੇ ਤਾਂ ਬੜੇ ਆ, ਹੁਣ ਕਰਾਂਗੇ ਹੌਲੀ ਹੌਲੀ ਸਾਰਾ।
ਹਜੇ ਤੇ ਬੜੇ ਆ।
ਨਹੀਂ, ਹਜੇ ਹੁਣੇ ਆਇਆ।
ਖਰਚੇ ਵਾਸਤੇ ਆਏ ਆ ਸਾਰੇ ਬੱਚੇ ਲੈ ਕੇ ਆਪਣੇ।
ਅੱਛਾ ਜੀ, ਬੇਟੀਆਂ ਆਪਣੀਆਂ ਕੀ ਕਰਦੀਆਂ ਨੇ ਜੀ?
ਹਾਂਜੀ ਹਾਂ, ਮੈਂ ਪੜ੍ਹਦੀ ਨਹੀਂ, ਸਟੱਡੀ ਕਰ।
ਸਾਰਿਆਂ ਨੂੰ ਬੁਲਾ ਲਓ, ਇੱਕ ਫੈਮਿਲੀ ਫੋਟੋ ਹੋ ਜਾਏਗੀ ਤੁਹਾਡੀ ਸਾਰਿਆਂ ਦੀ।
ਆਇਓ ਮਾਤਾ, ਬੇਟਾ ਮੇਰਾ ਉਹ ਲੱਗਿਆ ਉਧਰ।
ਕੀ ਨਾਮ ਹੈ ਜੀ ਤੁਹਾਡਾ?
ਹਰਸਿਮਰਨ।
ਤੁਹਾਡਾ?
ਹਰਕੀਰਤ।
ਮਾਤਾ ਜੀ ਤੁਹਾਡਾ?
ਕੁਲਵਿੰਦਰ ਕੌਰ।
ਸੁਖਵਿੰਦਰ ਕੌਰ।
ਕੁਲਵਿੰਦਰ, ਕੁਲਵਿੰਦਰ।
ਮੈਂ ਆ ਗਿਆ ਜੀ ਹੁਣ।
ਕਹਿੰਦੇ ਹੁੰਦੇ ਨੇ ਨੂੰਹਾਂ ਬੜੀਆਂ ਖਰਾਬ ਹੁੰਦੀਆਂ ਨੇ।
ਨਾ, ਬਹੁਤ ਚੰਗੀ ਹੈ ਸਾਡੀ ਤਾਂ।
ਦੱਸ ਦੋ, ਕੈਮਰੇ ਮੂਹਰੇ ਤੇ ਨਹੀਂ ਬੋਲੀ ਜਾਂਦੇ, ਮੈਂ ਭੇਜ ਦੇਣਾ, 2 ਮਿੰਟ ਉਧਰ ਹੋ ਜਾਓ।
ਨਾ ਨਾ, ਨਹੀਂ ਨਹੀਂ, ਇਹ ਚੀਜ਼ ਹੈ ਹੀ ਨਹੀਂ ਪੁੱਤ।
ਅੱਛਾ ਜੀ, ਆ ਤੁਸੀਂ ਲਵੇ ਆ ਜਾਓ ਫਿਰ।
ਬਹੁਤ
ਹੁਣ ਤੁਹਾਨੂੰ ਦੋਵਾਂ ਨੂੰ ਮੈਂ ਪੁੱਛਦਾ ਅੱਜ, ਬੀਜੀ ਕਿੰਨੇ ਕੁ ਪਿਆਰੇ ਨੇ?
ਹਾਂਜੀ ਹਾਂਜੀ। ਨਹੀਂ, ਚੰਗੇ ਨੇ ਜੀ।
ਚੰਗੇ ਨੇ ਜੀ?
ਹਾਂਜੀ, ਆਪਣੇ ਛੱਡ ਕੇ ਤਾਂ ਇਹੀ ਆਈ ਅੱਗੇ।
ਅੱਛਾ ਜੀ, ਵਧੀਆ ਨੇ, ਵਧੀਆ।
ਹਾਂਜੀ ਹਾਂਜੀ ਹਾਂਜੀ।
ਕੰਮਕਾਰ ਕਰਾਉਂਦੇ ਨਾਲ?
ਨਹੀਂ, ਕਰਵਾਉਂਦੇ ਨੇ, ਹਾਂਜੀ।
ਰੋਟੀ ਪਾਣੀ ਕਿਵੇਂ ਕਰਦੇ ਨੇ?
ਵਧੀਆ।
ਵਧੀਆ ਕਰਦੇ ਨੇ?
ਵਧੀਆ ਕਰਦੇ, ਵਧੀਆ।
ਦੇਖ ਕੇ
ਜਿਹਦਾ ਟਾਈਮ ਲੱਗਦਾ ਉਹ ਕਰ ਲੈਂਦਾ।
ਐ ਤਾਂ ਨਹੀਂ ਕਿਤੇ ਕਰਨ ਦੇ ਵੀ ਮੈਂ ਨਾਲ ਖੜੀ ਆ, ਚੱਲ ਐ ਕਹਿ ਦੂੰ ਕਿਤੇ ਘਰੇ ਆ ਰੋਟੀ ਨਾ ਮਿਲੇ।
ਨਹੀਂ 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 ਬੇਟੇ, ਰਲ ਮਿਲ ਕੇ ਕਰਦੇ, ਬੱਚੇ ਸੰਭਾਲਦੇ ਨਾਲ ਮਿਲ ਕੇ ਸਾਰਾ ਕੰਮ ਕਰਦੇ।
ਬਈ ਦਾਲ ਨੂਣ ਮਿਰਚ ਜਦੋਂ ਘੱਟ ਹੁੰਦਾ ਫਿਰ
ਅਸੀਂ ਕੁਛ ਨਹੀਂ ਕਹਿੰਦੇ, ਖਾ ਲੈਂਦੇ ਆ।
ਕਦੇ ਘੱਟ ਵੱਧ ਹੋਇਆ ਹੀ ਨਹੀਂ ਜੀ, ਕਦੇ ਵੀ ਨਹੀਂ ਹੋਇਆ।
ਵਧੀਆ ਬਣਾਉਂਦੇ ਹੋ। ਅਸੀਂ ਕਦੋਂ ਆਈਏ ਫਿਰ ਖਾਣ ਵਾਸਤੇ?
ਹਾਂਜੀ, ਜਦੋਂ ਮਰਜ਼ੀ।
ਤੁਸੀਂ ਵੀ ਆ ਜਦ ਮਰਜ਼ੀ ਆ, ਜਦ ਮਰਜ਼ੀ।
ਕਿੱਥੋਂ ਵੈਸੇ, ਕਿੱਥੋਂ ਆਪਣਾ ਪਿੰਡ?
ਆਪਣਾ ਉਰੀ ਆ ਪਟਿਆਲੇ ਅਸੀਂ ਤਾਂ।
ਪੇਕੇ ਕਿੱਥੋਂ ਜੀ?
ਪੇਕੇ ਮੇਰੇ ਦੇਵੀਗੜ੍ਹ ਵੱਲ।
ਅੱਛਾ, ਤੁਸੀਂ?
ਹਾਂਜੀ, ਹੈਬਤਪੁਰ, ਜ਼ੀਰਕਪੁਰ ਸਾਈਡ।
ਅੱਛਾ, ਤੁਸੀਂ ਤੇ ਫਿਰ ਥਾਰੇ ਮਾਰੇ ਵਾਲੇ ਹੋ ਗਏ ਮੈਨੂੰ ਲੱਗਾ।
ਹਾਂਜੀ।
ਉਹ ਮੈਂ ਵੀ ਉੱਧਰ ਗਿਆ ਪੁਆਧ ਵਾਲੇ ਬਸ ਸਾਰੇ ਠੀਕ।
ਸਾਡੀ ਬੋਲੀ ਧਾਰੇ ਬਾਰੇ ਹੈ ਜੀ। ਹਾਂਜੀ,
ਨੂੰ ਬਤਾਓ ਫਿਰ ਕਿਸ ਤਰ੍ਹਾਂ ਦਾ ਸੁਭਾਅ ਜੋ ਕੁੜੀ ਦਾ?
ਇਹ ਤਾਂ ਬਹੁਤ ਨਾਈਸ ਹੈ।
ਤੰਗ ਕਿੰਨਾ ਕੁ ਕਰਦੀ ਹੈ ਜੋ ਕੁੜੀ?
ਨਹੀਂ, ਇਹ ਨਹੀਂ ਕਰਦੀ।
ਉਹ ਦੂਜੀ ਕਰਦੀ ਹੈ ਫਿਰ।
ਹਾਂ, ਥੋੜੀ ਉਹ ਜਿੱਦੀ ਆ ਥੋੜੀ ਜਿਹੀ।
ਮੁੰਡਾ ਕਿੱਥੇ ਤੁਹਾਡਾ?
ਮੁੰਡਾ ਤਾਂ ਖੇਲਦਾ ਵਾ।
ਮੁੰਡਾ ਲੱਗਿਆ ਹੋਇਆ ਉਹ।
ਹਾਂਜੀ ਹਾਂ,
ਕੀ ਨਾਮ ਰੱਖਿਆ ਜੀ ਮੁੰਡੇ ਦਾ?
ਗੁਰਫਤਿਹ ਸਿੰਘ।
ਇਹਨਾਂ ਦਾ ਨਾਂ ਜਵਾਕਾਂ ਦਾ ਤੁਸੀਂ ਰੱਖਿਆ?
ਸਭ ਇਹਨਾਂ ਨੇ ਰਲ ਮਿਲ ਕੇ ਸਾਰੇ ਟੱਬਰ।
ਇਹ ਤੁਸੀਂ ਵਧੀਆ ਲੱਗਿਆ ਮੈਨੂੰ, ਸਾਰੇ ਸਿੱਖੀ ਨਾਲ ਜੁੜੇ ਹੋਏ ਹੋ। ਇਹਨੂੰ ਪੰਜਾਬ ਪੰਜਾਬੀਅਤ ਨੂੰ ਜਿੰਦਾਬਾਦ ਰੱਖਣਾ ਹੀ ਸਾਰਿਆਂ ਨੇ।
ਹਾਂਜੀ ਹਾਂ,
ਕਿਤੇ ਨਾ ਕਿਤੇ ਇੱਕ ਕਮੀ ਹੋ ਜਾਂਦੀ ਹੈ ਲੋਕਾਂ ਦੇ ਵਿੱਚ, ਅੰਗਰੇਜ਼ੀ ਵੱਲ ਥੋੜਾ ਜਿਹਾ ਝੁਕਾਅ ਜ਼ਿਆਦਾ ਕਰ ਦਿੰਦੇ ਨੇ ਬੱਚਿਆਂ ਦੇ।
ਆਪਣਾ ਪਿਓਰ ਪੰਜਾਬੀ।
ਪੰਜਾਬੀ ਪੰਜਾਬੀ।
ਪੰਜਾਬੀ ਵੀ ਸੰਭਾਲੀ
ਪੜ੍ਹਦੇ ਪੜ੍ਹਦੇ ਕੋਵਿਡ ਨੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ, ਪਰ ਪੰਜਾਬੀ ਪਹਿਲੇ।
ਅੱਛਾ ਜੀ, ਇੱਕ ਅਰਦਾਸ ਫਿਲਮ ਆ ਰਹੀ ਹੈ ਜੀ।
ਹਾਂਜੀ,
ਅਰਦਾਸ ਸਰਬੱਤ ਦਾ ਭਲਾ। ਪਹਿਲਾਂ ਅਰਦਾਸ ਫਿਲਮ ਦੇਖੀ?
ਦੇਖੀ ਹੈ,
ਕਿਵੇਂ ਲੱਗੀ ਉਹ?
ਬਹੁਤ ਵਧੀਆ ਸੀ।
ਜਿਹੜੀ ਹੋਣ ਵਾਲੀ ਹੈ, ਕਿੰਨਾ ਕੁ ਵੇਟ ਆਈ ਉਹਦਾ?
ਉਹ ਤਾਂ
ਬਹੁਤ ਜ਼ਿਆਦਾ ਵੇਟ ਕਰ ਰਹੇ ਵੀ ਆ ਜਾਏ, ਨਾਲ ਦੀ ਨਾਲ ਦੇਖਣੀ ਹੈ।
ਫੈਮਿਲੀ ਦੇ ਲੈ ਕੇ ਜਾਇਓ ਸਾਰੇ ਜਣੇ।
ਨਾਲ ਦੀ ਨਾਲ ਟਿਕਟਾਂ ਬੁੱਕ, ਉਹ ਵੀ ਪਿੱਛੇ ਵਾਲੀਆਂ ਸਾਰੇ ਬੱਚੇ ਲੈ ਕੇ ਨਾਲ ਜਾਵਾਂਗੇ।
ਵਧੀਆ ਜੀ, ਪੱਕਾ ਹੀ ਪੱਕਾ।
ਬੁੱਕ।
ਮਿਹਰਬਾਨੀ ਸਾਰਿਆਂ ਦੀ। ਐ ਕਰ ਜੋ ਸਾਰੇ ਸਾਰੇ ਸਾਡਾ ਸ਼ੋਅ ਦੇ ਵਿੱਚ ਐ ਕਰ ਜੋ, ਹਾਏ ਕਰ ਦੋ। ਠੀਕ ਹੈ ਜੀ, ਮਿਹਰਬਾਨੀ, ਬਹੁਤ ਵਧੀਆ ਲੱਗਿਆ। ਠੀਕ ਹੈ ਜੀ ਭਾਜੀ। ਹਾਂਜੀ, ਵਧੀਆ।
ਅਰਨਵ ਜੀ ਨਾਮ ਹੈ। ਹਾਂਜੀ।
ਕੀ ਕਰਦੇ ਹੋ ਇੱਥੇ?
ਨਹੀਂ, ਖੇਲ ਦੇਖ ਰਿਹਾ।
ਕਿੰਨਾ ਨਾਲ ਆਏ ਹੋ?
ਤੀਜੇ ਵਜੇ ਆਏ ਸੀ।
ਅੱਛਾ, ਇਹ ਕੌਣ ਨੇ?
ਮੇਰੀ ਮੰਮਾ ਹੈ।
ਮੰਮਾ ਨੇ? ਕੁੱਟਦੇ ਤੇ ਨਹੀਂ ਹੈਗੇ?
ਹਾਂਜੀ।
ਹੈ ਨਹੀਂ ਕੁੱਟਦੇ? ਹਾਂ, ਕਹਿੰਦੇ ਕੁੱਟਦੇ ਨੇ। ਕਿਵੇਂ ਜੀ?
ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਕਰਮਜੀਤ ਕੌਰ।
ਹਾਂਜੀ, ਕਿੰਨਾ ਨਾਲ ਆਏ ਹੋ ਤੁਸੀਂ?
ਹਸਬੈਂਡ ਨਾਲ।
ਹਾਂਜੀ, ਕਿੱਥੇ ਨੇ?
ਆਪਣੇ ਹਸਬੈਂਡ ਨਾਲ। ਹਾਂਜੀ, ਆ ਰਹੇ।
ਇਹ ਖੜੇ ਭਾਜੀ। ਭਾਜੀ ਆ ਜਾਓ। ਕਿਵੇਂ ਹੋ ਜੀ?
ਵਧੀਆ ਵਧੀਆ।
ਠੀਕ ਹੋ? ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ।
ਆ ਬੱਚਾ ਤੁਹਾਡਾ ਜੀ?
ਹਾਂ।
ਸ਼ਰਾਰਤੀ ਕਿੰਨਾ ਕੁ ਜੀ?
ਬਹੁਤ ਸ਼ਰਾਰਤੀ ਆ, ਪੰਗਾ ਲੈ ਕੇ ਦੇਖੋ ਤੁਸੀਂ।
ਐਵੇਂ ਹੀ ਕੁੱਟ ਖਾ ਲਾਂਗੇ, ਕੰਮ ਕੌਣ ਕਰੂ ਫਿਰ ਸਾਡਾ? ਹੋਰ ਠੀਕ ਹੈ ਜੀ ਸਰ? ਗਰਮੀ ਬਾਹਲੀ ਹੋਈ ਪਈ ਹੈ।
ਗਰਮੀ ਬਹੁਤ ਹੈ ਜੀ, ਮੀਂਹ ਨਹੀਂ ਨਾ ਪਏ।
ਮੇਲਾ ਕਿਵੇਂ, ਵਧੀਆ?
ਮੇਲਾ ਬਹੁਤ ਵਧੀਆ ਜੀ।
ਚਲੋ ਜੀ ਠੀਕ ਹੈ ਜੀ, ਮਿਹਰਬਾਨੀ। ਆਇਓ ਜੀ, ਅੱਗੇ ਚੱਲਦੇ ਆਪਾਂ ਗੱਲਾਂ ਬਾਤਾਂ ਕਰਾਂ। ਸੋਹਣੇ ਸੋਹਣੇ ਮੁੰਡੇ ਖੜੇ ਨੇ ਮੇਰੇ ਨਾਲ ਪਿੱਛੇ ਪਟਿਆਲੇ ਸ਼ਾਹੀ ਵਾਲੇ। ਕਿਵੇਂ ਹੋ?
ਹਾਂਜੀ ਹਾਂਜੀ, ਓਕੇ ਰਿਪੋਰਟਾਂ ਕੰਮ ਜੀ, ਓਕੇ
ਵਧੀਆ ਵੀਰੇ, ਵਧੀਆ।
ਹੈ ਮੈਂ ਤਿੰਨ ਚੀਜ਼ਾਂ ਦੱਸਦਾ ਤੁਹਾਨੂੰ।
ਓਕੇ, ਬਹੁਤ ਵਧੀਆ ਜੀ।
ਇੱਕ ਤੇ ਪਟਿਆਲੇ ਦੀ ਪਟਿਆਲਾ ਸ਼ਾਹੀ ਪੱਗ ਮਸ਼ਹੂਰ ਆ, ਇੱਕ ਪਟਿਆਲਾ ਮਸ਼ਹੂਰ ਆ, ਤੇ ਤੀਜੇ ਤੁਸੀਂ ਮਸ਼ਹੂਰ ਹੋ ਸਾਰੇ।
ਹਾਂਜੀ ਹਾਂਜੀ ਹਾਂਜੀ। ਤੀਜਾ ਮੇਲਾ। ਹਾਂ, ਅੱਛਾ ਜੀ,
ਉਹ ਤਾਂ ਵੀਰੇ ਹੈ ਹੀ
ਇੰਨੇ
ਅੱਛਾ, ਵਾਹ ਜੀ ਵਾਹ।
ਆ।
ਸੋਹਣੇ ਸੋਹਣੇ ਸੁਨੱਖੇ ਸੁਨੱਖੇ ਮੁੰਡੇ ਕਿੱਥੋਂ?
ਵਾਹ, ਸਹੀ ਹੈ।
ਆ ਲੋਕਲ ਹੀ ਆ ਵੀਰੇ।
ਆ ਦੇਵੀਗੜ੍ਹ ਸਾਈਡ ਤੋਂ।
ਕਿਹੜਾ?
ਆਹੀ।
ਕਿਹੜਾ?
ਆ ਹੋ ਰਹੀ ਆ।
ਕੀ ਨਾਮ ਹੈ ਬਾਈ?
ਸੁਖਮਨ ਆ ਮੇਰਾ ਨਾਮ।
ਆ ਤੁਹਾਡਾ ਬਾਈ?
ਹੁਸਨਪ੍ਰੀਤ।
ਤੁਹਾਡਾ?
ਸਾਹਿਲ।
ਹੁਸਨਪ੍ਰੀਤ। ਆ ਮੁੰਡੇ ਤੇ ਦੇਖੋ ਚਾਂਦੀ ਦਾ ਵਾਰ ਚੜਿਆ ਹੋਇਆ।
ਵਾਹ ਜੀ ਵਾਹ ਜੀ।
ਜਸਪਾਲ ਸਿੰਘ। ਜਸਪਾਲ ਸਿੰਘ।
ਸਾਹਿਲ।
ਗੁਰਜਾਬ ਖੋਖਰ।
ਖੋਖਰ।
ਹਾਂਜੀ।
ਬੜਾ ਇਹ ਨਾਟਕ ਕੇ ਜੇ ਨਾਮ ਲਿੱਤਾ।
ਬਸ।
ਵੇਖੀ ਪਿੱਛੇ ਤੇ ਨਹੀਂ ਆ?
ਨਾ ਨਾ ਨਾ।
ਕਿ
ਜਸਕਰਨ ਮਾਮੀ, ਜਸਕਰਨ ਮਾਮੀ।
ਬਾਈ ਕਰਦੇ ਕੀ ਹੋ ਸਾਰੇ?
ਵੇਲੇ।
ਵੇਲੇ ਵੇਲੇ।
ਮੈਂ ਇੱਕ ਗੱਲ, ਇੱਕ ਸਲਾਹ ਦਵਾਂ, ਆ ਕੰਮ ਛੱਡਿਓ ਨਾ।
ਦੱਸੋ। ਨਾ ਨਾ ਨਾ, ਵਾਹ ਜੀ ਵਾਹ।
ਉਹ ਨਾ ਬਾਈ, ਇਹ ਉਤਪਾਦੀ ਮਸਾਂ ਮਿਲਿਆ ਸਾਨੂੰ। ਵਿਹਲੇ ਰਹਿਣ ਵਾਲਾ ਕੰਮ ਤਾਂ ਨਾ ਬਸ ਧੰਨ ਧੰਨ ਹੈ।
ਆੜਾ ਬਾਬੇ ਦਾ।
ਅੱਜ ਗੱਲ ਤੇ ਕਹਿਤੀ ਆ, ਹੁਣ ਜਦੋਂ ਘਰੇ ਗਏ ਫਿਰ ਜਦੋਂ ਡੈਡੀ ਨੂੰ ਪਤਾ ਲੱਗਿਆ ਨਾ, ਫਿਰ ਹੁਣ
ਉਹਨਾਂ ਨੂੰ ਪਤਾ ਹੀ ਆ ਯਾਰ।
ਆਈਆ।
ਉਹਨਾਂ
ਸਾਰਾ ਪਤਾ ਉਹਨਾਂ ਨੂੰ ਕਿ ਸਾਡੇ ਲਾਤ ਕਰਦੀ ਕੀ ਆ।
ਕੰਮ ਕੀ ਕਰਨਾ, ਪੜ੍ਹਦੇ ਕੀ ਹੋ?
ਵੇਲੇ ਕਹਿ ਤਾਂ ਦਿੱਤਾ ਵੇਲੇ।
ਜਮਾਂ ਹੀ ਪੜਾਈ ਵੱਲੋਂ ਵੀ ਵਿਹਲੇ ਹੋ ਗਿਆ, ਹੋ ਗਿਆ।
ਹੋ ਗਿਆ ਕੰਮ? ਪੱਗਾਂ ਬੜੀਆਂ ਸੋਹਣੀਆਂ ਬੰਨੀਆਂ ਹੋਈਆਂ ਨੇ ਯਾਰ ਸਾਰਿਆਂ ਨੇ।
ਵੇਲੇ ਵੇਲੇ ਵੇਲੇ।
ਪੱਗਾਂ ਸੋਹਣੀਆਂ ਬੰਨੀਆਂ ਵੀ ਕੀ ਪਤਾ ਇੱਥੋਂ ਘਰ ਵਾਲਿਆਂ ਵਾਸਤੇ ਨੋ ਹੀ ਲੈ ਜਾਈਏ।
ਬਸ ਵਾਹ ਵਾਹ।
ਤੇ ਹੁਣ ਏਦਾਂ ਦੱਸੋ, ਕੋਈ ਇੱਕ ਗਾਣਾ ਨਹੀਂ ਹੈਗਾ ਵੀ ਤੇਰੇ ਪੱਗਾਂ ਵਾਲਾ ਰੱਖਣਾ ਸਵਾਰ ਕੇ, ਵੇਖੀ ਹੋਣਗੀਆਂ ਕਿਵੇਂ ਜੜੀਆਂ, ਲੱਭੀ ਕੋਈ ਪੱਗ ਸਵਾਰਨ ਵਾਲੀ?
ਹਾਂਜੀ। ਵਾਹ ਵਾਹ।
ਹਲੇ ਐਂਟਰੀ
ਉਹੀ ਲੱਭਣ ਤਾਂ ਇਹਦੇ ਲਈ ਆ ਮੁੰਡੇ ਲੱਭਣੀ ਆਈ ਗਿਆਨੀ ਲਈ ਬੰਦੇ ਲਈ।
ਐਂਟਰੀ ਕੀਤੀ ਆ ਹਲੇ ਐਂਟਰੀ, ਬਸ ਹੁਣ ਨਿਗਾਹ ਘਮਾਉਣੀ ਆ ਚਾਰੇ ਪਾਸੇ।
ਇੱਕ ਅਰਦਾਸ ਫਿਲਮ ਆ ਰਹੀ ਹੈ ਯਾਰ, ਗਿੱਪੀ ਗਰੇਵਾਲ ਦੀ ਅਰਦਾਸ ਸਰਬੱਤ ਦਾ ਭਲਾ, ਜਾਣਾ ਵੇਖਣ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਪੱਕਾ ਜਾਇਓ ਸਾਰੇ ਜਣੇ, ਸਾਰੇ ਵਧੀਆ ਫਿਲਮ ਫੈਮਿਲੀ ਨਾਲ ਜਾਇਓ ਨਾਲੇ ਵੇਖਣ ਵਾਸਤੇ।
ਜ਼ਰੂਰ ਜਾਵਾਂਗੇ ਨਹੀਂ ਨਹੀਂ, ਹਾਂਜੀ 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 ਹਾਂਜੀ।
ਬਾਕੀ ਸਾਰੇ ਸੋਹਣੇ ਸੁਨੱਖੇ ਮੁੰਡੇ ਹੋ, ਇੰਜੋਏ ਕਰੋ।
ਹਾਂਜੀ ਹਾਂਜੀ।
ਹੁਣ ਅਸੀਂ ਜਾਈਏ, ਆਇਓ, ਨਹੀਂ ਤੇ ਨਾਲ ਗੇੜੀ ਲਾ ਲਓ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਜਾਓ ਜੀ ਜਾਓ। ਨਾ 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 ਨਾ।
ਚਲੋ ਠੀਕ ਆ ਫਿਰ, ਓਕੇ ਓਕੇ ਓਕੇ। ਕਾਲ ਕੀ ਨਾਮ ਹੈ ਜੀ?
ਸ਼੍ਰੀ ਅਕਾਲ। ਤੁਸੀਂ ਮਨਪ੍ਰੀਤ ਸਿੰਘ।
ਕਿੱਥੋਂ ਜੀ?
ਇੱਥੇ ਲੋਕਲ ਹੀ ਪਟਿਆਲੇ ਤੋਂ।
ਘੁੰਮਣ ਆਏ ਇੱਥੇ ਮੇਲੇ 'ਚ?
ਹਾਂਜੀ, ਮੇਲਾ ਮੇਲਾ ਘੁੰਮਣ ਨਾ, ਫੈਮਿਲੀ ਹੈ ਨਾਲ ਸਾਰੀ।
ਇਕੱਲੇ ਹੀ ਆਏ ਹੋ? ਕਿੱਧਰ ਗਈ?
ਉਹ ਘੁੰਮ ਰਹੇ ਆ ਤਾਂ ਸ਼ੋਪਿੰਗ ਕਰ ਰਹੇ।
ਇਹਨਾਂ ਨੂੰ ਬੁਲਾ ਲਓ ਨਾਲ, ਸਾਰੇ ਫੈਮਿਲੀ ਇੱਕ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ।
ਨਾ ਨਾ, ਮੇਲਾ ਘੁੰਮਣ ਵਾਸਤੇ ਗੱਲਾਂ ਬਾਤਾਂ ਤਾਂ ਰੋਜ਼ ਕਰਦੇ ਆ ਘਰੇ।
ਮੈਨੂੰ ਲੱਗਿਆ ਕਿਤੇ ਖਰਚੇ ਵਾਸਤੇ ਖੜੇ ਨੇ, ਮੈਂ ਤਾਂ ਫਾਇਦਾ ਕਰਾਈ ਜਾਂਦਾ ਜੀ ਤੁਹਾਡਾ।
ਨਾ ਨਾ, ਖਰਚੇ ਕਾਹਨੇ ਲੈ ਲੈ, ਨਾ ਨਾ, ਖਰਚਾ ਕਾਹਦਾ ਮੇਲੇ।
ਪੱਗ ਬੜੀ ਸੋਹਣੀ ਬੰਨੀ ਹੋਈ ਤੁਸੀਂ।
ਲਓ ਫਿਰ ਪੱਗ ਸੋਹਣੀ ਹੁੰਦੀ ਹੈ ਸਾਰਿਆਂ ਦੀ।
ਹਾਂ, ਮੁੱਛਾਂ ਮਾਛਾਂ ਐਨ ਕਾਇਮ ਚੜਾ ਕੇ ਰੱਖਿਆ ਕਰੋ ਮੁੱਛਾਂ ਨੂੰ।
ਚਲੋ ਇਹ ਕੋਈ ਨਾ ਕੋਈ ਨਾ, ਇਹ ਤਾਂ ਵਾਹਿਗੁਰੂ ਦੀ ਮਿਹਰ ਹੈ।
ਬਾਕੀ ਸਭ ਖੈਰੀਅਤ ਹੀ?
ਸਭ ਕਿਰਪਾ, ਤੁਸੀਂ ਸੁਣਾਓ।
ਇੱਕ ਅਰਦਾਸ ਫਿਲਮ ਆ ਰਹੀ ਹੈ ਗਿੱਪੀ ਗਰੇਵਾਲ ਹੋਰਾਂ ਦੀ, ਦੇਖਣ ਜਾਓਗੇ ਜੀ?
ਹਾਂਜੀ, ਜ਼ਰੂਰ ਜੀ, ਪਾਰਟ 2 ਹੈ, ਜ਼ਰੂਰ ਦੇਖਾਂਗੇ, ਵਧੀਆ ਹੈ, ਪੱਕਾ।
ਪੱਕਾ ਦੇਖੋਗੇ? ਪੱਕਾ? ਪਹਿਲੀਆਂ ਨੇ ਫਿਲਮਾਂ ਕਿਵੇਂ ਲੱਗੀਆਂ ਜੀ?
ਪਹਿਲਾਂ ਵੀ ਬਹੁਤ ਵਧੀਆ ਸੀ, ਵਧੀਆ ਸੀ।
ਵਧੀਆ ਸੀਗੀਆਂ? ਠੀਕ ਹੈ ਜੀ, ਮਿਹਰਬਾਨੀ। ਆ ਕੀ ਨਾਮ ਹੈ ਜੀ ਤੁਹਾਡਾ?
ਲਵੀ ਸੰਧੂ।
ਲਵੀ ਸੰਧੂ, ਕਿੱਥੋਂ ਜੀ?
ਹਾਂਜੀ, ਪੁੰਨਰਹੜੀ ਤੋਂ, ਇੱਥੋਂ ਲੋਕਲ ਹੀ ਆ ਜੀ।
ਅੱਛਾ, ਥਾਰੇ ਮਾਰੇ ਵਾਲੇ ਹੋ?
ਨਹੀਂ ਨਹੀਂ ਨਹੀਂ, ਦੁਆਬੀਏ ਆ।
ਦੁਆਬੀ ਹੋ ਆ?
ਹਾਂ, ਅਸੀਂ ਕੌਣ ਹੁੰਨੇ ਆ?
ਅੱਛਾ, ਫਿਰ ਪੰਜਾਬ ਥਾਮੇ ਕੌਣ? ਅੱਛਾ, ਤੁਸੀਂ ਕੌਣ ਹੁੰਨੇ ਹੋ?
ਉਹ ਨਹੀਂ, ਥਮੇ ਵਾਲੇ ਨਹੀਂ ਗੇ ਜੀ। ਹਾਂਜੀ ਹਾਂ, ਦੁਆਬੀ ਆ।
ਕੌਣ ਹੋ? ਮੈਂ ਪੁੱਛੀ ਹੈ ਨਾ, ਕੌਣ ਹੁੰਨੇ ਹੋ?
ਦੁਆਬੀ ਹੁੰਨੇ ਆ।
ਕਿ ਨਾਮ ਲਵਪ੍ਰੀਤ ਸਿੰਘ।
ਗੈਰੀ ਸੰਧੂ ਵਾਲਾ ਪਿੰਡ ਆ ਸਾਡਾ, ਰੜਕਾ।
ਅੱਛਾ, ਤੁਹਾਡਾ ਕੀ ਨਾਮ ਆ?
ਹਰਸਿਮਰਨ ਸਿੰਘ।
ਪੁੰਨਰਹੜੀ ਪਿੰਡ
ਹਰਸਿਮਰਨ।
ਹਰਸਿਮਰਨ ਸਿੰਘ।
ਕਿਹੜੀ ਕਲਾਸ ਚ ਪੜ੍ਹਦੇ ਹੋ?
8th, 8th।
ਅੱਠਵੀਂ ਲੱਗਦਾ 8th ਤੇ
ਅੱਠਵੀਂ।
ਨਾ।
ਹੈ, ਪੰਜਾਬੀ ਬੋਲਣਾ।
ਭਾਜੀ, ਕੀ ਨਾਮ ਹੈ ਜੀ?
ਰਣਜੀਤ ਸਿੰਘ।
ਅੱਛਾ, ਇਹ
ਇਹ ਸ਼ੁਭਪ੍ਰੀਤ।
ਇਹ ਆਪਣਾ ਬੇਟਾ।
ਵੇ ਕੀ ਨਾਮ ਇਹਨਾਂ ਦਾ?
ਸ਼ੁਭਪ੍ਰੀਤ।
ਅੱਛਾ, ਇੱਥੇ ਘੁੰਮਣ ਵਾਸਤੇ ਆਏ ਹੋ?
ਇਹਦਾ ਮੂਸੇ ਵਾਲੇ ਤੋਂ ਨਾਂ ਰੱਖਿਆ।
ਹਾਂਜੀ ਹਾਂਜੀ।
ਹਾਂਜੀ, ਪਿਆਰ ਆ ਮੂਸੇ ਵਾਲੇ ਦੇ ਨਾਲ?
ਇਹਦਾ ਮੂਸੇ ਵਾਲੇ ਤੋਂ ਨਾਂ ਰੱਖਿਆ। ਹਾਂਜੀ, ਉਦੋਂ ਰੱਖਿਆ, ਤਾਂ ਹੀ ਨਾਂ ਰੱਖਿਆ ਸ਼ੋਪਰੀਤ।
ਪਿਆਰ ਆ ਬਹੁਤ। ਨਾ ਗਾਣਾ ਸੁਣਾ ਦਿਓ ਹੁਣ ਫਿਰ।
ਨਹੀਂ, ਗਾਣਾ ਤਾਂ ਨਹੀਂ ਆਉਂਦਾ, ਪਰ ਵੈਸੇ ਅਸੀਂ ਇਹਦਾ ਨਾਂ ਰੱਖਿਆ ਆਪਣੇ ਭਤੀਜੇ ਦਾ।
ਹਾਏ ਇਹਨੂੰ ਗਾਉਣ ਲਾਣਾ ਫਿਰ।
ਨਹੀਂ ਨਹੀਂ, ਗਾਉਣ ਨਹੀਂ ਲਾਉਣਾ, ਵੈਸੇ ਨਾਮ ਰੱਖਿਆ, ਯਾਦਗਿਰੀ ਇੱਕ।
ਅੱਛਾ, ਸ਼ੁਭ ਦੇ ਨਾਂ ਤੋਂ ਸਿੱਧੂ ਮੂਸੇ ਵਾਲੇ ਨੂੰ।
ਹਾਂ ਹਾਂ ਹਾਂਜੀ, ਸ਼ੋਪਰੀਤ ਦਾ ਨਾਮ ਆ।
ਅੱਛਾ, ਇਹ ਫੈਮਿਲੀ ਹੈ ਜੀ ਨਾਲ?
ਹਾਂਜੀ ਹਾਂ, ਇਹ ਮੇਰੇ ਮਾਤਾ ਆ, ਇਹ ਮੇਰੀ ਸਿਸਟਰ ਆ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਜਸਵਿੰਦਰ ਕੌਰ ਜੀ।
ਤੁਹਾਡਾ ਜੀ?
ਮਨਪ੍ਰੀਤ ਕੌਰ।
ਕਿਵੇਂ ਲੱਗਿਆ ਫਿਰ ਪਟਿਆਲੇ ਦੇ ਵਿੱਚ?
ਬਹੁਤ ਵਧੀਆ ਲੱਗਿਆ ਸਾਨੂੰ। ਹਾਂਜੀ, ਕੋਈ ਨਹੀਂ, ਇੱਥੇ ਆ ਕੇ ਨਹੀਂ ਲੱਗਦੀ ਗਰਮੀ।
ਗਰਮੀ ਬੜੀ ਹੋਈ ਇੱਕ ਤੇ। ਹੈਂ ਮਾਤਾ, ਸੱਜ ਧੱਜ ਕੇ ਸੂਟ ਬੜਾ ਸੋਹਣਾ ਪਾਇਆ ਤੁਸੀਂ।
ਹਾਂਜੀ, ਹੋਰ ਜੀ?
ਠੀਕ ਹੈ। ਪੇਕੇ ਕਿੱਥੋਂ ਹੀ ਆਪਣੇ?
ਹਾਂਜੀ, ਬਰਨਾਲਾ ਸਾਈਡ।
ਪੇਕੇ ਕਿੱਥੋਂ? ਬਰਨਾਲੇ ਸਾਈਡ ਤੋਂ ਨੇ।
ਹਾਂਜੀ।
ਅੱਛਾ, ਆ ਸਾਡਾ ਸ਼ੋਅ ਜ਼ਰੂਰ ਵੇਖ ਲਿਓ ਤੁਸੀਂ ਸਾਰੇ ਹੁਣ।
ਬਿਲਕੁਲ ਵੀਰੇ, ਬਿਲਕੁਲ। ਕਿੱਥੇ ਆਉਂਦਾ ਦੱਸੋ?
Out route gedi।
ਅੱਛਾ ਜੀ।
ਮੇਰਾ ਨਾਮ ਵੀ ਕਹਿ ਦਿਓ ਇੱਕ ਵਾਰ, out route Gedi
Out route Gedi with Ajay Billa.
with Ajay Billa. ਸਾਰਿਆਂ ਨੇ ਵੇਖਣਾ
ਮੈਂ ਬਾਈ ਦੇਖਿਆ ਪਹਿਲਾਂ, ਪਰ ਕੈਮਰੇ ਵਾਲਾ ਤੁਹਾਡਾ।
ਹੈ।
ਹਾਂ, ਪੱਕਾ ਦੇਖਿਆ ਮੈਂ, ਪੱਕਾ ਦੇਖਿਆ ਮੈਂ ਬਾਈ।
ਇਹ ਮੇਰੇ ਤੋਂ ਜ਼ਿਆਦਾ ਮਸ਼ਹੂਰ ਹੋਇਆ ਮੈਂ। ਮਿਲਾਉਂਦੇ ਆ ਫਿਰ ਤੁਹਾਨੂੰ।
ਮੈਂ ਸਾਲ ਧਰਨੇ ਚ ਕੱਟ ਕੇ ਆਇਆ ਨਾ ਉੱਥੇ, ਬਸ ਮੈਂ ਬਾਈ ਦੇਖਿਆ ਉੱਥੇ ਪੂਰਾ ਸਾਲ ਮੈਂ ਧਰਨੇ ਚ ਕੱਟ ਕੇ।
ਅੱਛਾ, ਅਸੀਂ ਉੱਥੇ ਹੀ ਸੀਗੇ ਫਿਰ। ਬਾ ਉੱਥੇ ਹੀ ਸੀਗੇ। ਕਿਸਾਨਾਂ ਨੂੰ ਫਿਰ ਪੂਰਾ ਸਮਰਥਨ ਆ ਜੀ।
ਮੈਂ ਕਿਹਾ ਬਾਈ ਕਿਸਾਨ ਆ, ਸਮਰਥਨ ਨਹੀਂ, ਅਸੀਂ ਆਪ ਆ, ਤੁਸੀਂ ਸਾਨੂੰ ਦਵੋ।
ਆ ਭਾਈ, ਅਸੀਂ ਤੁਹਾਡੇ ਨਾਲ ਖੜ ਗਏ, ਆ ਖੜ ਗਏ, ਆ ਖੜ ਗਏ।
ਹਾਂ, ਅਸੀਂ ਪੂਰਾ ਸਾਲ ਕੱਟ ਕੇ ਆਏ ਆ। ਸਾਰਾ ਸਾਡੇ ਕੋਲ ਫੋਟੋਆਂ, ਵੀਡੀਓ, ਜਦੋਂ ਸਮਾਪਤ ਹੋਇਆ ਸੀ ਉਦਣ ਆਏ ਆ, ਸਾਰਾ ਸਮਾਪਤ ਕਰਕੇ ਆਏ ਆ।
ਅੱਛਾ, ਹੁਣ ਸਿੱਧੂ ਮੂਸੇਵਾਲੇ ਦੀ ਤੁਸੀਂ ਗੱਲ ਕੀਤੀ, ਥਾਪੀ ਵੀ ਬੜੀ ਮਸ਼ਹੂਰ ਆ ਇੱਕ,
ਨਾ ਬਾਈ, ਉਹ ਤਾਂ ਹੈ ਹੀ ਆ, ਉਹਦੇ ਵਰਗੀ ਥੱਪੀ ਨਹੀਂ ਕੋਈ ਮਾਰ ਸਕਦਾ, ਨਹੀਂ ਮਾਰ ਸਕਦਾ।
ਫਿਰ ਮਾਰ ਕੇ ਦੱਸ ਦੋ ਇੱਕ ਉਹਨੇ
ਉਹੀ ਭਰਾ ਸੀ ਇੱਕ ਜਿਹੜਾ ਮਾਰ ਗਿਆ, ਅਸੀਂ ਥੋੜੀ ਮਾਰ ਸਕਦੇ ਹਾਂ।
ਮਾਰ ਕੇ ਕਹਿ ਦੋ। ਠੀਕ ਹੈ ਜੀ।
ये 300 का है।
देख कर लगा लो यार।
ले लो भैया, लगा दूँ।
कितना दोगे?
250 लगा दूँगा।
150।
नहीं, नहीं आएगा भाई, बता रहे हैं 250 रुपये।
देख लो। कितना लास्ट रेट तो बता दो। चलो 170।
नहीं होगा भैया, नहीं होगा ना भाई, बता रहे नहीं आए।
170। ठीक है। 200 देख लो।
250 रुपये लास्ट रेट है।
200।
कै पीस चाहिए?
एक ही चाहिए।
ले लो, पसंद कर लो।
200, 200 ਰੁਪਏ 'ਚ ਆ ਜਾਓ ਵੀ ਜਿਹਨੇ ਖਰੀਦਣਾ। ਅਸੀਂ ਕਰ ਲਿਆ ਰੇਟ, ਬਣਾ ਲਿਆ, ਹੁਣ ਮੁੱਕਰੀ ਨਾ ਰੇਟ ਤੋਂ। ਇਹ ਅੱਜ ਦਾ ਸ਼ੋਅ ਤੁਹਾਨੂੰ ਕਿਵੇਂ ਦਾ ਲੱਗਿਆ, ਸਾਡੇ ਨਾਲ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਗੱਲ ਕਰਨੀ ਆ? ਆ ਜਾਓ ਫਿਰ, ਆ ਜਾਓ, ਗੱਲ ਕਰਾਂਗੇ ਫਿਰ, ਬਾਈਂਡ ਕਰਾਂਗੇ। ਭੱਜ ਚੱਲ, ਖੜ ਜਾ, ਖੜ ਜਾ, ਖੜ ਜਾ ਹੁਣ, ਖੜ ਜਾ, ਖੜ ਜਾ, ਤੁਸੀਂ ਖੜ ਜਾਓ, ਇਹ ਗੱਲ ਕਰੋ ਹੁਣ। ਆ ਜਾ, ਆ ਜਾ, ਖੜ ਲਾ ਹੁਣ, ਸਾਨੂੰ ਨਹੀਂ ਪਤਾ। ਕੀ ਨਾਮ ਆ ਤੇਰਾ?
ਅਰਮਾਨ ਸਿੰਘ।
ਹੈ?
ਅਰਮਾਨ ਸਿੰਘ।
ਭੱਜੀ ਜਾਂਦਾ ਕੈਮਰੇ ਤੋਂ ਹੀ ਵੱਢਣ ਦੇ ਤੇਰੇ?
ਨਹੀਂ ਨਹੀਂ ਨਹੀਂ।
ਚੁੰਡੀਆਂ ਵੱਢਦੇ ਆ? ਕੀ ਨਾਮ ਆ ਬਾਈ?
मेरा नाम तोहिद है जी।
ਹਾਂਜੀ, ਤੋਹਿਨ?
तोहिद, तोहिद। तोहिद।
ਤੋ ਹਿੱਦ, ਇਹਦਾ ਮਤਲਬ?
हिद। ਇਹਦਾ ਮਤਲਬ ਹੈ
ਤੋ ਹਿੱਦ ਖਤਮ।
नहीं नहीं, पढ़ते नहीं है, अपना बिजनेस करते हैं।
ਪੜ੍ਹਦੇ ਕੀ ਹੋ? बिजनेस क्या करते हो?
कपड़ों का ही करते हैं।
अच्छा, पैसे वाले आदमी हो।
नहीं, पैसे वाले नहीं है सर।
फिर बिजनेस किस चीज का है? ਚਲੋ ਜੀ, ਠੀਕ ਆ, ਚੰਗਾ ਬਾਈ, ਇਤਨੇ ਇਧਰ ਹੀ ਆ ਜਾਓ।
चलो चलो चलो।
ਓਕੇ, ਠੀਕ ਆ, ਠੀਕ ਆ ਬਾਈ। ਅੱਜ ਦਾ ਸ਼ੋਅ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।